ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਚੁਟਕਲੇ ਸੁਣਾ ਕੇ ਚਲੇ ਜਾਂਦੇ ਨੇ, ਟਰਾਂਸਪੋਰਟ ਦੇ ਮੰਤਰੀ ਪੰਜਾਬ ਜਿਹੜੇ ਨੇ ਉਹ ਹਰ ਇੱਕ ਸਟੇਜ ਤੇ ਝੂਠ ਬੋਲ ਕੇ ਚਲੇ ਜਾਂਦੇ ਨੇ। ਜੇ ਕੋਈ ਕਹਦੇ ਵੀ ਲਾਅ ਐਂਡ ਆਰਡਰ, ਉਹ 70 ਸਾਲ ਪੁਰਾਣਿਆਂ ਨੇ ਕੀਤਾ ਹੋਇਆ ਹੈਗਾ, ਗੁੰਡਾਗਰਦੀ 70 ਸਾਲ ਪੁਰਾਣਿਆਂ ਨੇ ਕੀਤੀ ਹੋਈ ਆ, ਕਰਪਸ਼ਨ 70 ਸਾਲ ਪੁਰਾਣਿਆਂ ਨੇ। 3.5 ਸਾਲ ਹੋ ਗਏ ਨੇ ਤੁਹਾਨੂੰ ਜਨਾਬ, 3.5 ਸਾਲਾਂ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਬਦਲ ਪਾਏ, ਇੱਕ ਪੈਸੇ ਦਾ ਬਦਲਾਅ ਨਹੀਂ ਕਰ ਸਕੇ ਤੁਸੀਂ। ਉਹੀ ਕਰਪਸ਼ਨ, ਉਹੀ ਭ੍ਰਿਸ਼ਟਾਚਾਰ, ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ। ਪਰ ਉਹ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦੀ ਧੌਣ 'ਚ ਬੜਾ ਵੱਡਾ ਕੀਲਾ ਹੈਗਾ, ਉਹ ਗੱਲ ਹੀ ਨਹੀਂ ਸੁਣਨਾ ਚਾਹੁੰਦੇ।
ਗੱਲ ਨਹੀਂ ਸੁਣਦੇ ਤੁਹਾਡੀ?
ਜੇ ਉਹ ਗੱਲ ਸੁਣਦੇ ਹੁੰਦੇ, ਆਮ ਲੋਕਾਂ ਦੀ ਸਰਕਾਰ ਹੁੰਦੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਹਲਕਿਆਂ 'ਚੋਂ, ਪਿੰਡਾਂ 'ਚੋਂ ਸਰਕਾਰ ਚੱਲੂਗੀ, ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ।
ਸੱਥਾਂ ਦੇ ਵਿੱਚੋਂ, ਸੱਥਾਂ ਦੇ
ਤੇ ਅੱਜ ਤੁਸੀਂ ਇਹ ਦੇਖੋ, ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਕੱਲ ਅਸੀਂ ਸ਼ਾਮ ਨੂੰ ਐਲਾਨ ਕੀਤਾ ਤੇ ਅੱਜ ਹੜਤਾਲ ਕਰਤੀ, ਇੱਕ ਮਹੀਨਾ ਪਹਿਲਾਂ ਨੋਟਿਸ ਦਿੱਤਾ ਹੈਗਾ। ਸਾਨੂੰ ਸੱਥਾਂ 'ਚ ਬੁਲਾ ਲੈਂਦੇ, ਪੱਟੀ ਦੀ ਸੱਥ 'ਚ ਬੁਲਾ ਲੈਂਦੇ ਸਾਨੂੰ ਵੀ ਆਓ ਯਾਰ ਗੱਲ ਕਰਦੇ ਹਾਂ। ਭਗਵੰਤ ਮਾਨ ਸਾਹਿਬ ਸਾਨੂੰ ਬੁਲਾ ਲੈਂਦੇ ਸੰਗਰੂਰ ਦੀ ਕਿਸੇ ਸੱਥ 'ਚ ਵੀ ਆਓ ਗੱਲ ਕਰਦੇ ਹਾਂ ਬਹਿ ਕੇ ਆਪਾਂ, ਤੁਸੀਂ ਹੜਤਾਲ ਨਾ ਕਰੋ। ਪਰ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਨਾ ਉਹ 94 95 ਐਮਐਲਏ ਵਾਲਾ, ਉਹ ਉਹਨਾਂ ਨੂੰ ਆਮ ਲੋਕਾਂ ਤੱਕ ਪਹੁੰਚਣ ਨਹੀਂ ਦਿੰਦਾ। ਵਿਧਾਨ ਸਭਾ ਦੇ ਵਿੱਚ ਤੁਸੀਂ ਕਦੇ ਉਹਦੀ ਲਾਈਵ ਕਾਰਵਾਈ ਦੇਖੋ, ਉਸ ਤਰ੍ਹਾਂ ਇੱਦਾਂ ਲੱਗਦਾ ਹੁੰਦਾ ਕਿ ਜਿਸ ਤਰ੍ਹਾਂ ਕੋਈ ਅਨਪੜ੍ਹਾਂ ਦਾ ਆਪਸ ਵਿੱਚ ਲੜਾਈ ਕਰ ਰਹੇ ਹੁੰਦੇ ਨੇ। ਸਾਡੀ ਮਾੜੀ ਕਿਸਮਤ, ਬਦਕਿਸਮਤੀ ਆ ਪੰਜਾਬ ਦੀ ਕਿ ਅਸੀਂ ਬਦਲਾਵ ਦੇ ਨਾਮ ਤੇ ਚੰਦ ਅਨਪੜ੍ਹਾਂ ਨੂੰ ਲਿਆ ਕੇ ਵਿਧਾਨ ਸਭਾ 'ਚ ਬਿਠਾਤਾ, ਜਿਨ੍ਹਾਂ ਨੂੰ ਵਿਧਾਨ ਸਭਾ ਦੀ ਮਰਿਆਦਾ ਹੀ ਨਹੀਂ ਪਤਾ। ਜਦੋਂ ਇਹ ਕਹਿੰਦੇ ਸੀ ਨਾ ਕਿ ਲੋਕ ਉਹ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਇਹ ਭਗਵੰਤ ਮਾਨ ਦੀਆਂ ਕਹਾਵਤਾਂ ਸੀ। ਤਾਂ ਪਾਥੀਆਂ ਦੇ ਗੁਹਾਰੇ ਪਿੰਡਾਂ ਦੀ ਫਿਰਨੀਆਂ ਤੇ ਲੱਗੇ ਹੋਏ ਨੇ, ਲੋਕ ਉਡੀਕ ਰਹੇ ਨੇ। ਹਰ ਮਹੀਨੇ ਤਾਂ ਅਸੀਂ ਕਰਜ਼ਾ ਲਈ ਜਾ ਰਹੇ ਹਾਂ। ਮੈਂ ਪਹਿਲਾਂ ਸਾਡਾ ਵਿਧਾਨ ਸਭਾ ਦੇਖਿਆ ਵਿੱਤ ਮੰਤਰੀ ਜਿਹੜਾ ਕਰਜ਼ਾ ਲੈ ਕੇ ਪੋਸਟਾਂ ਪਾਉਂਦਾ ਕਿ ਸਾਨੂੰ 800 ਕਰੋੜ ਦਾ ਕਰਜ਼ਾ ਹੋਰ ਮਿਲ ਗਿਆ। ਅਸੀਂ ਆਮ ਲੋਕ ਆ, ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ। ਉਹੀ ਭਗਵੰਤ ਮਾਨ ਆ ਨਾ ਜਿਹੜਾ ਕਹਿੰਦਾ ਸੀ ਜੇ ਤੁਹਾਨੂੰ ਇੰਨਾ ਡਰ ਲੱਗਦਾ ਤਾਂ ਮੁਰਗੀ ਖਾਨਾ ਖੋਲ੍ਹ ਲਓ, ਸਿਕਿਉਰਿਟੀ ਦੀ ਕੀ ਲੋੜ ਆ। ਅੱਜ ਉਹਦੀ ਘਰ ਵਾਲੀ ਵੀ 70 70 ਗੱਡੀਆਂ ਲੈ ਕੇ ਚੱਲਦੀ ਆ, ਅੱਜ ਉਹਦੀ ਮਾਤਾ ਵੀ 70 70 ਗੱਡੀਆਂ ਲੈ ਕੇ ਚੱਲਦੀ ਆ। ਕਿਉਂ ਨਹੀਂ ਮੁਰਗੀ ਖਾਨਾ ਖੋਲ੍ਹਦਾ ਭਗਵੰਤ ਮਾਨ? ਉੱਥੇ ਪ੍ਰੋਟੋਕਾਲ ਦਾ ਨਾਮ ਦਿੱਤਾ ਜਾਂਦਾ ਕਿ ਪ੍ਰੋਟੋਕਾਲ ਆ ਜੀ, ਇਹ ਮੈਂ ਨਹੀਂ ਦਿੰਦਾ, ਇੰਟੈਲੀਜੈਂਸ ਵਿੰਗ ਦਿੰਦਾ ਹੈਗਾ। ਉਹ ਯਾਰ ਪਹਿਲਿਆਂ ਨੂੰ ਵੀ ਇੰਟੈਲੀਜੈਂਸ ਹੀ ਦਿੰਦੀ ਸੀ ਜੀ। ਮੈਂ ਆਪਦੇ ਸਹੁਰੇ ਪਰਿਵਾਰ ਨੂੰ ਵਾਸਤੇ ਪਾਏ ਸੀ ਕਿ ਯਾਰ ਮੈਨੂੰ ਮੇਰੀ ਨੌਕਰੀ ਪੱਕੀ ਹੋ ਜੂ, ਤੁਸੀਂ ਵੋਟਾਂ ਪਾਓ। ਮੈਂ ਆਪਦੇ ਸਾਡੂ ਨੂੰ ਫੋਨ ਕੀਤੇ ਕਿ ਯਾਰ ਤੂੰ ਛੁੱਟੀ ਲੈ ਕੇ ਆ ਆਰਮੀ ਚੋਂ, ਪਰ ਵੋਟ ਪਾ ਕੇ ਜਾਈ। ਨਤੀਜਾ ਤੁਹਾਡੇ ਸਾਹਮਣੇ ਹੈ।
ਫਿਰ ਹੁਣ ਕਹਿੰਦੇ ਨਹੀਂ ਹੋ ਗਈ ਪੱਕੀ ਨੌਕਰੀ, ਟੌਂਟ ਦਾ ਮਾਰਦੇ ਹੁਣ।
ਮੈਂ ਕਹਿੰਦਾ ਜੀ ਮਜ਼ਾਕ ਦਾ ਪਾਤਰ ਬਣ ਗਿਆ ਸੀ ਆਮ ਲੋਕਾਂ 'ਚ। ਜਦੋਂ ਅਸੀਂ ਧਰਨੇ ਲਾਉਂਦੇ ਹਾਂ, ਆਮ ਲੋਕਾਂ 'ਚ ਮਜ਼ਾਕ ਦਾ ਪਾਤਰ ਬਣ ਗਿਆ ਸੀ। ਤੁਸੀਂ ਪੱਤਰਕਾਰ ਹੋ, ਮੈਂ ਤੁਹਾਨੂੰ ਇੱਕ ਬੱਸ ਦੇ ਕੇ ਭੇਜ ਦੇਣਾ ਕਿ ਜਲੰਧਰ ਬਾਈਪਾਸ ਤੱਕ ਚਲੇ ਜਾਓ, 15-20 ਨੂੰ ਮਾਰ ਕੇ ਆਉਂਗੇ। ਸੋ ਅਸੀਂ ਇੱਕ ਅਣਜਾਣ ਡਰਾਈਵਰ ਨੂੰ ਬੱਸ ਨਹੀਂ ਫੜਾਉਂਦੇ, ਤਾਂ ਅਸੀਂ ਪੰਜਾਬ ਦੀ ਸੱਤਾ ਫੜਾਤੀ ਭਗਵੰਤ ਮਾਨ ਨੂੰ, ਜਿਹੜਾ ਕਮੇਡੀਅਨ ਸੀਗਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਪੂਰੇ ਪੰਜਾਬ ਦੇ ਵਿੱਚ ਫ੍ਰੀ ਬੱਸ ਸਰਵਿਸ ਜਿਹੜੀ ਹੈ ਚਲਦੀ ਆ, ਔਰਤਾਂ ਦੇ ਲਈ ਫ੍ਰੀ ਆ, ਪਰ ਹੁਣ ਅੱਜ ਜਿਹੜੀ ਆ ਉਹ ਚੱਲ ਨਹੀਂ ਰਹੀ।
ਇਹ ਅੱਜ ਬੰਦ ਕਰ ਦਿੱਤੀ ਗਈ ਆ। ਬੰਦ ਕਿਸ ਦੇ ਵੱਲੋਂ ਕੀਤੀ ਗਈ ਆ? ਕੀ ਆ ਹੁਣ ਚੱਲੇਗੀ ਜਾਂ ਨਹੀਂ ਚੱਲੇਗੀ? ਕਿਉਂਕਿ ਜਿਹੜੇ ਮੁਲਾਜ਼ਮ ਨੇ, ਸਰਕਾਰੀ ਬੱਸਾਂ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ ਹੜਤਾਲ ਕਰ ਦਿੱਤੀ ਗਈ ਆ। ਪੀਆਰਟੀਸੀ ਦੀ ਬੱਸਿਸ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਆ, ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ ਆ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ, ਕਾਰਨ ਕੀ ਰਿਹਾ, ਕੀ ਕਾਰਨ ਰਿਹਾ, ਕਿਹੜੀ ਕਿਹੜੀ ਜਥੇਬੰਦੀਆਂ ਨੇ ਕੀਤੀ ਆ, ਪੀਆਰਟੀਸੀ ਨੇ ਕੀਤੀ ਆ, ਪਨਬੱਸ ਨੇ ਕੀਤੀ ਆ, ਇਸ ਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਪਨਬੱਸ ਤੇ ਪੀਆਰਟੀਸੀ ਕੰਟਰੈਕਟ ਵਰਕਰ ਜਥੇਬੰਦੀ ਨੇ ਮਿਲ ਕੇ ਜਿਹੜੀ ਇਹ ਹੜਤਾਲ ਆ ਉਹ ਕੀਤੀ ਹੋਈ ਆ। ਦੋਨੋਂ ਹੀ ਡਿਪਾਰਟਮੈਂਟਾਂ ਦੇ ਮੁਲਾਜ਼ਮ ਇਸ ਹੜਤਾਲ ਵਿੱਚ ਇਕੱਠੇ ਸ਼ਮੂਲੀਅਤ ਕਰ ਰਹੇ ਨੇ। ਸੋ ਸਾਡੀਆਂ ਮੰਗਾਂ ਮੇਨ ਸਾਡੇ ਮੁਲਾਜ਼ਮਾਂ ਨੂੰ, ਕੱਚੇ ਮੁਲਾਜ਼ਮ ਜਿਹੜੇ 15 ਤੋਂ 17 ਸਾਲ ਤੇ ਨੌਕਰੀ ਕਰ ਰਹੇ ਹਾਂ ਅਸੀਂ, ਬਹੁਤ ਘੱਟ ਤਨਖਾਹਾਂ ਤੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ ਤੇ ਬੱਸਾਂ ਦੀ ਗਿਣਤੀ ਜਿਹੜੀ ਬਹੁਤ ਜ਼ਿਆਦਾ ਘੱਟ ਆ ਲੋਕਾਂ ਦੀ ਵਸੋਂ ਦੇ ਹਿਸਾਬ ਨਾਲ। ਪੰਜਾਬ ਦੀ ਆਬਾਦੀ 3 ਕਰੋੜ ਆ, ਸੋ ਸਾਡੇ ਕੋਲ ਬੱਸਾਂ ਦੀ ਗਿਣਤੀ ਸਿਰਫ 3000 ਆ, ਜੋ ਕਿ ਸਾਨੂੰ 15,000 ਦੇ ਕਰੀਬ ਬੱਸ ਚਾਹੀਦੀ ਆ ਲੋਕਾਂ ਨੂੰ ਸਹੀ ਤਰੀਕੇ ਨਾਲ ਸਹੂਲਤ ਦੇਣ ਲਈ। ਉਹਨਾਂ ਜਿਹੜੀਆਂ ਇਹ ਮੰਗਾਂ ਨੇ ਸਰਕਾਰ ਕੋਲ ਬਾਰ-ਬਾਰ ਲੈ ਕੇ ਜਾ ਰਹੇ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਜਿਸ ਕਾਰਨ ਸਾਨੂੰ ਰੋਸ ਵਜੋਂ ਇਹ ਹੜਤਾਲ ਜਿਹੜੀ ਉਹ ਸਟੈਂਡ ਕਰਨੀ ਪਈ।
ਤੁਹਾਨੂੰ ਕੀ ਲੱਗਦਾ ਵੀ ਕੀ ਲੈਪਸ ਕਿੱਥੋਂ ਹੋ ਰਿਹਾ, ਕਿੱਥੋਂ ਘਾਟਾ ਪੈ ਰਿਹਾ ਸਰਕਾਰ ਨੂੰ? ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਪੱਕੇ ਮੁਲਾਜ਼ਮ ਨਹੀਂ ਕੀਤਾ ਜਾ ਰਿਹਾ, ਦੂਜੇ ਪਾਸੇ ਅਸੀਂ ਦੇਖਦੇ ਹਾਂ ਫ੍ਰੀ ਬੱਸ ਸਰਵਿਸ ਵੀ ਚੱਲ ਰਹੀ ਆ, ਉਹਦੇ ਕਰਕੇ ਇਹ ਸਭ ਕੁਝ ਹੋ ਰਿਹਾ।
ਉਹ ਦੇਖੋ ਜੀ, ਸਰਕਾਰ ਜੇ ਚਾਹੇ, ਸਰਕਾਰ ਕੋਲ ਸਾਰਾ ਕੁਝ ਆ, ਪੈਸਾ ਆਉਣ ਦੇ ਸਾਧਨ ਸਰਕਾਰ ਸੋਰਸ ਨੇ ਜਿਹੜੇ ਉਹ ਆਪ ਪੈਦਾ ਕਰਦੀ ਆ, ਸਰਕਾਰ ਨੇ ਕਰਨਾ, ਉਹ ਸਰਕਾਰ ਦੀ ਡਿਊਟੀ ਬਣਦੀ ਆ। ਜੇ ਉਹਨਾਂ ਨੇ ਸਰਵਿਸ ਫ੍ਰੀ ਦਿੱਤੀ ਆ ਤਾਂ ਪੈਸੇ ਵੀ ਇਕੱਠੇ ਕਰਨਾ ਜਾਂ ਦੇਣਾ ਉਹਨਾਂ ਦਾ ਬਣਦਾ ਹੱਕ। ਸੋ ਮੈਂ ਸਮਝਦਾ ਵੀ ਸਰਕਾਰ ਦੀ ਜਿਹੜੀ ਨੀਅਤ ਆ ਜਾਂ ਨੀਤੀ ਆ ਉਹ ਠੀਕ ਨਹੀਂ, ਸਾਫ਼ ਨਹੀਂ ਹੈ। ਠੀਕ ਹੈ ਜੀ। ਸੋ ਉਹਨਾਂ ਨੂੰ ਚਾਹੀਦਾ ਵੀ ਜੇ ਸਹੂਲਤ ਦਿੱਤੀ ਆ ਤਾਂ ਬੱਸਾਂ ਦੀ ਗਿਣਤੀ ਪੂਰੀ ਕੀਤੀ ਜਾਵੇ, ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ ਜਾਣ, ਤਾਂ ਜੋ ਲੋਕਾਂ ਨੂੰ ਜਿਹੜੀ ਨਿਰਵਿਘਨ ਸਹੂਲਤ, ਫ੍ਰੀ ਸਫ਼ਰ ਸਹੂਲਤ ਦਿੱਤੀ ਗਈ ਆ, ਉਹ ਅਸੀਂ ਪ੍ਰੋਵਾਈਡ ਕਰਾ ਸਕੀਏ।
ਇੱਕ ਗੱਲ ਹੈ ਵਾ, ਜਦੋਂ ਰਾਜਾ ਵੜਿੰਗ ਦੇ ਅੰਡਰ ਇਹ ਸਾਰਾ ਮਹਿਕਮਾ ਆਉਂਦਾ, ਟਰਾਂਸਪੋਰਟ ਮੰਤਰੀ ਉਹ ਬਣਦੇ ਨੇ, ਉਹ ਇੱਕ ਬੜਾ ਵਧੀਆ ਜਿਹੜਾ ਹੈ ਉਹ ਦਿਖਾਉਂਦੇ ਨੇ, ਮੈਂ ਵਧੀਆ ਕੰਮ ਕੀਤਾ, ਮੈਂ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਨਵੀਆਂ ਲਿਆਂਦੀਆਂ, ਫੈਸਿਲਿਟੀਜ਼ ਬੜੀ ਵਧੀਆ ਦਿੱਤੀਆਂ। ਕੀ ਉਹ ਸੱਚਾਈ ਸੀ ਉਸ ਦੇ ਵਿੱਚ ਕੁਝ?
ਬਿਲਕੁਲ ਜੀ, ਦੇਖੋ ਇਹ ਤਾਂ ਇੱਕ ਸੱਚਾਈ ਉਹ ਆ ਵੀ ਇਸ ਸਰਕਾਰ ਨੂੰ ਸੱਤਾ ਦੇ ਵਿੱਚ ਆਈ ਨੂੰ 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਸੋ ਇਸ ਸਰਕਾਰ ਵੱਲੋਂ ਦੇਖੋ, ਅਸੀਂ ਕਿਸੇ ਸਰਕਾਰ ਦਾ ਪੱਖ ਨਹੀਂ ਪੂਰ ਰਹੇ, ਜੋ ਗਰਾਊਂਡ ਰਿਐਲਿਟੀ ਆ ਉਹਦੀ ਗੱਲ ਕਰਦੇ ਆ ਆਪਾਂ। ਇਹਨਾਂ ਨੇ ਇੱਕ ਵੀ ਬੱਸ ਡਿਪਾਰਟਮੈਂਟ ਦੇ ਵਿੱਚ ਨਹੀਂ ਪਾਈ, ਜਦ ਕਿ 3.5 ਸਾਲ ਦੇ ਅਸੀਂ ਇਹਨਾਂ ਤੋਂ ਇਹੀ ਮੰਗ ਕਰ ਰਹੇ ਹਾਂ ਕਿ ਮੁਲਾਜ਼ਮ ਪੱਕੇ ਕੀਤੇ ਜਾਣ, ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਬੱਸਾਂ ਦੀ ਗਿਣਤੀ ਜਿਹੜੀ ਉਹ ਪੂਰੀ ਕੀਤੀ ਜਾਵੇ। ਠੀਕ ਹੈ ਜੀ। ਤੇ ਇਸ ਦੇ ਉਲਟ ਜਦ ਕਾਂਗਰਸ ਸਰਕਾਰ ਸੀ ਤਾਂ ਉਹਨਾਂ ਨੇ ਬੱਸਾਂ ਜਿਹੜੀਆਂ 843 ਬੱਸਾਂ ਪਨਬੱਸ ਤੇ ਪੀਆਰਟੀਸੀ ਦੇ ਵਿੱਚ ਪਾ ਕੇ ਗਈ ਆ ਸਰਕਾਰ ਉਹ। ਤੇ ਮੈਂ ਸਮਝਦਾ ਵੀ ਜੇ ਉਹ ਬੱਸਾਂ ਉਸ ਵਕਤ ਨਾ ਪਾਈਆਂ ਗਈਆਂ ਹੁੰਦੀਆਂ ਜਦੋਂ ਰਾਜਾ ਵੜਿੰਗ ਜੀ ਟਰਾਂਸਪੋਰਟ ਮੰਤਰੀ ਸੀ, ਤਾਂ ਸ਼ਾਇਦ ਹੋ ਸਕਦਾ ਵੀ ਇਹਨਾਂ ਡਿਪਾਰਟਮੈਂਟਾਂ ਨੂੰ ਤਾਲੇ ਲੱਗ ਜਾਂਦੇ। ਇਹ ਇੱਕ ਸੱਚਾਈ ਆ।
ਜੇ ਉਹ ਗੱਡੀਆਂ ਸਾਡੇ ਕੋਲ ਨਾ ਹੁੰਦੀਆਂ, ਅੱਜ ਉਹ ਗੱਡੀਆਂ ਚੱਲ ਰਹੀਆਂ ਨੇ ਰੋਡ ਤੇ, ਲੋਕਾਂ ਨੂੰ ਸਹੂਲਤ ਦੇ ਰਹੀਆਂ ਨੇ। ਸੋ ਹੁਣ ਵੀ ਅਸੀਂ ਗੱਡੀਆਂ ਦੀ ਉਹ ਮੰਗ ਕਰਦੇ ਹਾਂ, ਉਹ ਇੱਕ ਸੱਚਾਈ ਆ ਵੀ ਉਹਨਾਂ ਨੇ ਗੱਡੀਆਂ ਪਾਈਆਂ ਤਾਂ ਲੋਕਾਂ ਨੂੰ ਸਹੂਲਤ ਮਿਲ ਰਹੀ ਆ, ਉਹ ਕੰਮ ਕਰ ਰਹੀਆਂ ਨੇ ਗੱਡੀਆਂ।
ਮਤਲਬ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਭਗਵੰਤ ਮਾਨ ਵਿਧਾਨ ਸਭਾ 'ਚ ਖੜੇ ਹੋ ਜਾਂਦੇ ਆ ਵੀ ਮੇਰੇ ਕੋਲ ਸਾਰੇ ਤੇਰੇ ਕੱਚੇ ਚਿੱਠੇ ਪਏ ਆ, ਵੀ ਜਿਹੜਾ ਤੂੰ ਬੋਡੀਆਂ ਜਿਹੜੀਆਂ ਉਹ ਪਵਾਈਆਂ, ਕਿੱਧਰੋਂ ਪਵਾਈਆਂ, ਉਸ ਦੇ ਵਿੱਚ ਕੀ ਘੁਟਾਲੇ ਕੀਤੇ, ਪਰ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਵੀ ਲੋਕਾਂ ਨੂੰ ਸਹੂਲਤ ਮਿਲੀ।
ਦੇਖੋ ਜੀ, ਉਹ ਇੱਕ ਸੱਚ ਆ, ਕਿਸੇ ਨੇ ਕੀ ਕੀਤਾ ਉਹ ਲੋਕਾਂ ਨੂੰ ਵੀ ਪਤਾ। ਤੁਹਾਡੇ ਮਾਧਿਅਮ ਰਾਹੀਂ ਜਿਹੜੀ ਸਾਡਾ ਪ੍ਰੈਸ ਭਾਈਚਾਰਾ, ਉਹ ਤੁਸੀਂ ਸਾਰੀਆਂ ਖਬਰਾਂ ਲੋਕਾਂ ਤੱਕ ਪਹੁੰਚਾਉਂਦੇ ਹੋ ਕਿਤੋਂ ਵੀ। ਸਾਰੇ ਲੋਕ ਜਾਣਦੇ ਨੇ ਵੀ ਅਕਾਲੀ ਕੀ ਕਰਦੇ ਸੀ ਜਾਂ ਕਾਂਗਰਸ ਕੀ ਕਰਦੀ ਆ। ਸੋ ਅਸੀਂ ਤਾਂ ਇਹ ਕਹਾਂਗੇ ਵੀ ਉਹ ਮਾੜੇ ਸੀ ਦੋਨੋਂ ਪਾਰਟੀਆਂ ਤੇ ਇਹਨਾਂ ਨੂੰ ਚੰਗਿਆਂ ਨੂੰ ਲੈ ਕੇ ਆਏ, ਤੇ ਇਹ ਦੇਖਣ ਨਾ ਵੀ ਇਹਨਾਂ ਨੇ ਕੀ ਕੀਤਾ ਅੱਜ, ਇਹਨਾਂ ਨੇ ਲੋਕਾਂ ਨੂੰ ਕੀ ਦਿੱਤਾ, ਕਿਹੜੀ ਸਹੂਲਤ ਦਿੱਤੀ, ਮੁਲਾਜ਼ਮਾਂ ਨੂੰ ਕੀ ਦਿੱਤਾ। ਸੋ ਇਹ ਆਪ ਕਿੱਥੇ ਖੜੇ ਨੇ? ਗੱਲ ਤਾਂ ਸੋਚਣ ਦੀ ਇਹ ਆ ਨਾ। ਠੀਕ ਆ, ਉਹ ਮਾੜੇ ਸੀ, ਅਸੀਂ ਮੰਨਦੇ ਆ, ਉਹ ਮਾੜੇ ਸੀ, ਅਸੀਂ ਲਾਤੇ। ਲੋਕਾਂ ਨੇ, ਸਾਡੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਬਹੁਮਤ ਦਿੱਤਾ ਇਹਨਾਂ ਨੂੰ, 94 ਸੀਟਾਂ 92 ਸੀਟਾਂ ਇਹਨਾਂ ਕੋਲ ਨੇ, 93 ਹੋ ਗਈਆਂ, ਠੀਕ ਹੈ ਜੀ।
ਹੁਣ ਤਾਂ 93 ਹੋ ਗਈਆਂ।
ਤੇ ਇਹਨਾਂ ਨੇ ਕੀ ਕੀਤਾ ਇਹ ਦੱਸਣ ਨਾ ਆਪਦਾ ਵੀ ਅਸੀਂ ਕੀ ਕੀਤਾ। ਕੱਲਾ ਪੋਸਟਰ ਲਾ ਦੇਣ ਨਾਲ ਜਾਂ ਉੱਥੇ ਵਿਧਾਨ ਸਭਾ ਦੇ ਵਿੱਚ ਬੋਲ ਦੇਣ ਨਾਲ ਨਹੀਂ ਹੋ ਜਾਂਦਾ। ਗਰਾਊਂਡ ਰਿਐਲਿਟੀ ਤਾਂ ਗਰਾਊਂਡ ਤੇ ਆ ਕੇ ਹੀ ਪਤਾ ਚੱਲਦੀ ਆ। ਸੋ ਮੇਰੇ ਕਹਿਣ ਦਾ ਮਤਲਬ ਆ ਵੀ ਇਹ ਸਰਕਾਰ ਤਾਂ ਉਹਨਾਂ ਨੂੰ ਵੀ ਫੇਲ ਆ ਹੁਣ ਤੱਕ ਸਾਰੇ ਕੰਮਾਂ ਦੇ ਵਿੱਚ, ਬਿਲਕੁਲ ਅਸੀਂ ਮੰਨਦੇ ਹਾਂ।
ਤਨਖਾਹਾਂ ਆ ਰਹੀਆਂ ਟਾਈਮ ਟੂ ਟਾਈਮ ਕਿ ਨਹੀਂ?
ਤਨਖਾਹਾਂ ਵੀ ਬੁਰਾ ਹਾਲ ਹੀ ਹੈ ਜੀ। ਤੇ ਕਈ ਵਾਰ ਸਾਨੂੰ ਪਿਛਲੀ ਵਾਰ ਸਾਡੇ ਜਿਹੜੇ PRTC ਦੇ ਸਾਥੀ ਨੇ ਡਿਪੂਆਂ ਨੂੰ ਬੰਦ ਕਰਨ ਦਾ ਮਤਲਬ ਦੇ ਕੇ ਸੱਦਾ, ਤਾਂ ਉਹਨਾਂ ਦੀਆਂ ਤਨਖਾਹਾਂ ਪਾਈਆਂ ਗਈਆਂ ਨੇ। ਤੇ ਅੱਜ ਆਪਾਂ 9 ਤਰੀਕ ਦਾ ਦਿਨ ਆ, 9 ਤਰੀਕ 'ਚ ਖੜੇ ਆ ਆਪਾਂ, ਸਾਡੀ ਤਨਖਾਹ ਹਾਲੇ ਤੱਕ ਨਹੀਂ ਆਈ।
ਇਹ ਜਿਹੜੇ ਇਹ ਖੜੇ ਨੇ, ਇਹਨਾਂ ਦੀ ਤਨਖਾਹਾਂ ਨਹੀਂ ਆਈਆਂ?
ਨਹੀਂ, ਸਾਰਿਆਂ ਦੀ ਨਹੀਂ ਆਈ। 8000 ਮੁਲਾਜ਼ਮ ਆ ਸਾਡਾ ਪੰਜਾਬ ਦੇ।
8000 ਮੁਲਾਜ਼ਮ ਦੀ ਪੰਜਾਬ ਦੇ ਵਿੱਚ PRTC PUNBUS ਦੀ ਤਨਖਾਹ ਨਹੀਂ ਆਈ?
ਬਿਲਕੁਲ ਹਾਲੇ ਨਹੀਂ ਆਈ।
ਤੇ ਫਿਰ ਘਰ ਕਿੱਦਾਂ ਚਲਾ ਰਹੇ ਹੋ ਸਾਰੇ?
ਘਰ ਤਾਂ ਹੁਣ ਦੇਖੋ ਜੀ, ਛੋਟੇ-ਮੋਟੇ ਕੰਮ, ਕਿਸੇ ਦਾ ਕੋਈ ਛੋਟੀ ਮੋਟੀ ਬੈਕ ਹੈਗੀ ਆ, ਥੋੜੀ ਬਹੁਤੀ ਕਿਸੇ ਕੋਲ ਜ਼ਮੀਨ ਆ, ਕਿਸੇ ਦੀ ਕੋਈ ਦੁਕਾਨਦਾਰੀ ਆ, ਕਿਸੇ ਦਾ ਕੋਈ ਹੋਰ ਛੋਟਾ ਮੋਟਾ ਕਾਰੋਬਾਰ ਆ, ਜਾਂ ਕੋਈ ਹੋਰ ਘਰ ਦਾ ਮੈਂਬਰ ਕੋਈ ਕੰਮ ਕਰਦਾ। ਸੋ ਉਹੀ ਤਾਂ ਇਹੀ ਤਾਂ ਅਸੀਂ ਸਰਕਾਰ ਨੂੰ ਪਿੱਟਦੇ ਹਾਂ ਵੀ ਇੰਨੇ ਪੈਸਿਆਂ ਨਾਲ ਗੁਜ਼ਾਰਾ ਨਹੀਂ ਹੁੰਦਾ, ਉਹ ਪੈਸਾ ਵੀ ਸਮੇਂ ਤੇ ਨਹੀਂ ਸਰਕਾਰ ਦਿੰਦੀ। ਸੋ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਸਰਕਾਰ ਨੂੰ ਸਾਡੀ ਇਹੀ ਬੇਨਤੀ ਹੈ ਵੀ ਸਾਡੀਆਂ ਮੰਗਾਂ ਨੂੰ ਮੰਨ ਕੇ ਮਸਲਿਆਂ ਦਾ ਸਾਡਿਆਂ ਦਾ ਹੱਲ ਕੀਤਾ ਜਾਵੇ, ਤਾਂ ਜੋ ਅਸੀਂ ਜਿਹੜੀ ਲੋਕਾਂ ਨੂੰ ਬਣਦੀ ਸਹੂਲਤ ਆ ਉਹ ਸਮੇਂ ਸਿਰ ਪ੍ਰੋਵਾਈਡ ਕਰਾ ਸਕੀਏ।
ਬਾਈ ਜੀ, ਤੁਹਾਡੀ ਤਨਖਾਹ ਆਈ?
ਨਹੀਂ ਜੀ, ਤਨਖਾਹਾਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਨੇਗੀਆਂ ਸਾਨੂੰ ਲੜ ਕੇ ਹੀ ਲੈਣੀਆਂ ਪੈ ਰਹੀਆਂ ਨੇ। ਸਰਕਾਰ ਜਦੋਂ ਸੱਤਾ 'ਚ ਆਈ ਸੀ ਤਾਂ ਬੜੇ ਵੱਡੇ ਵੱਡੇ ਵਾਅਦੇ ਦਾਅਵੇ ਕੀਤੇ ਸੀਗੇ। ਅਸਲ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਪੰਜਾਬ ਵਾਸੀ ਦੋਸ਼ੀ ਹਾਂ ਇਹਦੇ ਵਿੱਚ, ਕਿਉਂਕਿ ਅਸੀਂ ਖੁਦ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਪੰਜਾਬ ਦੀਆਂ, ਚਾਹੇ ਉਹ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਅਸੀਂ ਬੱਸਾਂ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਅਸੀਂ ਭੰਡੀ ਪ੍ਰਚਾਰ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਆਪਾਂ ਰਵਾਇਤੀ ਪਾਰਟੀਆਂ ਦਾ ਵਿਰੋਧ ਕਰਕੇ ਇੱਕ ਨਵਾਂ ਬਦਲ ਲਿਆਈਏ। ਸ਼ਾਇਦ ਸਾਡੇ ਤੋਂ ਕਿਤੇ ਘਾਟ ਰਹਿ ਗਈ।
ਕਿ ਅਸੀਂ ਲੋਕਾਂ ਨੇ ਇੰਨਾ ਕੁ ਜ਼ਿਆਦਾ ਇਹਨਾਂ ਨੂੰ ਫਤਵਾ ਦੇਤਾ ਕਿ ਵਿਰੋਧੀ ਧਿਰ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਉਹ ਹੈ ਹੀ ਨਹੀਂ ਆ। ਸੋ ਉਹਦਾ ਇੱਕ ਸਾਨੂੰ ਅੱਜ ਖਮਿਆਜਾ ਇਹ ਭੁਗਤਣਾ ਪੈ ਰਿਹਾ ਹੈਗਾ ਕਿ ਇਹ ਹੰਕਾਰ ਗਏ ਨੇ, ਆਮ ਲੋਕਾਂ ਦੀ ਗੱਲ ਨਹੀਂ ਸੁਣਨਾ ਚਾਹੁੰਦੇ। ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਚੁਟਕਲੇ ਸੁਣਾ ਕੇ ਚਲੇ ਜਾਂਦੇ ਨੇ, ਟਰਾਂਸਪੋਰਟ ਦੇ ਮੰਤਰੀ ਪੰਜਾਬ ਜਿਹੜੇ ਨੇ ਉਹ ਹਰ ਇੱਕ ਸਟੇਜ ਤੇ ਝੂਠ ਬੋਲ ਕੇ ਚਲੇ ਜਾਂਦੇ ਨੇ। ਸੋ ਇਸ ਤਰ੍ਹਾਂ ਕਿੰਨਾ ਕੁ ਟਾਈਮ ਚੱਲੂ? 3.5 ਸਾਲ ਚ ਹੋ ਗਏ ਨੇ, 1.5 ਸਾਲ ਰਹਿ ਗਿਆ ਹੈਗਾ, ਤਕਰੀਬਨ 3 ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ। ਸੋ 2027 ਦੇ ਵਿੱਚ ਭਗਵੰਤ ਮਾਨ ਦੀਆਂ ਕਈਆਂ ਗੱਲਾਂ ਇਹਨਾਂ ਦੇ ਸਾਹਮਣੇ ਆਉਣੀਆਂ ਨੇ। ਜਦੋਂ ਇਹ ਕਹਿੰਦੇ ਸੀ ਨਾ ਕਿ ਲੋਕ ਉਹ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਇਹ ਭਗਵੰਤ ਮਾਨ ਦੀਆਂ ਕਹਾਵਤਾਂ ਸੀ। ਤੋਂ ਪਾਥੀਆਂ ਦੇ ਗੁਹਾਰੇ ਪਿੰਡਾਂ ਦੀ ਫਿਰਨੀਆਂ ਤੇ ਲੱਗੇ ਹੋਏ ਨੇ, ਲੋਕ ਉਡੀਕ ਰਹੇ ਨੇ ਕਿ ਵੋਟਾਂ ਮੰਗਣ 27 ਚ ਆਉਣ, ਕਿਉਂਕਿ ਇਹ ਉੱਥੇ ਜਿੱਥੇ ਲੁਧਿਆਣਾ ਵੈਸਟ ਗੋਗੀ ਜੀ ਦੀ ਦੇਹਾਂਤ ਤੋਂ ਬਾਅਦ ਜਿਮਨੀ ਚੋਣ ਹੋਈ, ਇਹਨਾਂ ਨੇ ਉਹਨੂੰ 2027 ਦਾ ਸੈਮੀਫਾਈਨਲ ਐਲਾਨ ਕਰਤਾ ਸੀ। ਉਹ ਕਾਹਦਾ ਸੈਮੀਫਾਈਨਲ ਸੀਗਾ? ਸਵਪਨ ਸ਼ਰਮਾ ਇਹਨਾਂ ਨੇ ਜਿਹੜਾ ਆਪਣਾ ਸੀਪੀ ਲੁਧਿਆਣਾ ਉਹਨੂੰ ਰੱਖਿਆ ਹੋਇਆ ਵੀ ਜਿੱਥੇ ਜਿਮਨੀ ਚੋਣ ਜਿੱਤਣੀ ਹੁੰਦੀ ਆ ਉੱਥੇ ਲਾ ਦਿਓ। ਤੁਹਾਡੇ ਸਾਹਮਣੇ ਜਦੋਂ ਸੁਸ਼ੀਲ ਰਿੰਕੂ ਨੂੰ ਬਠਿੰਡੇ ਤੋਂ ਜਿਤਾਇਆ ਸੀ, ਉਦੋਂ ਵੀ ਉੱਥੇ ਜਾ ਕੇ ਉਹਨਾਂ ਨੂੰ ਸੀਪੀ ਜਲੰਧਰ ਲਾਇਆ ਗਿਆ, ਇੱਥੇ ਲਾਇਆ ਗਿਆ। ਇਹ ਚੋਣ ਆਮ ਆਦਮੀ ਪਾਰਟੀ ਨੇ ਨਹੀਂ ਜਿੱਤੀ, ਇਹ ਚੋਣ ਪ੍ਰਸ਼ਾਸਨ ਨੇ ਜਿੱਤੀ ਹੈ। ਮੈਂ ਖੁਦ ਲੁਧਿਆਣੇ ਦਾ ਲੋਕਲ ਵਸਨੀਕ ਹਾਂ, ਜਿੰਨਾ ਕੁ ਧੱਕਾ ਇੱਥੇ ਕੀਤਾ ਤੇ ਲੋਕਾਂ 'ਚ ਐਲਾਨ ਤਾ ਕਿ ਅਸੀਂ ਫਤਵਾ ਲੈ ਲਿਆ, ਇਹ ਕੋਈ ਫਤਵਾ ਨਹੀਂ ਸੀਗਾ, ਇਹ ਤਾਂ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਸੀ। ਦਿੱਲੀ ਦੀ ਜਿਹੜੀ ਸਾਬਕਾ ਸੀਐਮ ਆਤਿਸ਼ੀ, ਦਿੱਲੀ ਦਾ ਆਪਣਾ ਸਾਬਕਾ ਸੀਐਮ ਕੇਜਰੀਵਾਲ, ਮਨੀਸ਼ ਸਿਸੋਦੀਆ, ਜਿਨ੍ਹਾਂ ਨੂੰ ਲੋਕਾਂ ਨੇ ਉੱਥੋਂ ਫੇਲ ਕਰਕੇ ਉੱਥੋਂ ਭਜਾਇਆ ਹੈਗਾ, ਉਹ ਇੱਥੇ ਆ ਕੇ 15 ਦਿਨ ਬੈਠੇ ਰਹੇ ਨੇਗੇ ਤੇ ਹਜੇ ਅਸੀਂ ਉਹਨੂੰ ਸੈਮੀਫਾਈਨਲ ਦੱਸਦੇ ਹਾਂ। ਪਰ ਮੈਂ ਕਿਤੇ ਨਾ ਕਿਤੇ ਕਹਿਣਾ ਚਾਹੁੰਦਾ ਹੈਗਾ ਕਿ ਸਾਡਾ ਇਹ ਮੁੱਦਾ ਨਹੀਂ ਆ, ਸਾਡਾ ਮੁੱਦਾ ਹੈਗਾ ਅਸੀਂ ਇਹਨਾਂ ਨੂੰ ਬੜੀ ਆਸ ਤੇ ਉਮੀਦ ਨਾਲ ਲੈ ਕੇ ਆਏ ਸੀ। ਪੰਜਾਬ ਦਾ ਹਰ ਇੱਕ ਸਮੁੱਚਾ ਵਰਗ, ਚਾਹੇ ਉਹ ਆਮ ਲੋਕ ਸੀ, ਚਾਹੇ ਮੁਲਾਜ਼ਮ ਵਰਗ ਸੀ, ਚਾਹੇ ਕਿਸਾਨ ਸੀ, ਮਜ਼ਦੂਰ ਵਰਗ ਸੀ, ਸਾਨੂੰ ਆਸਾਂ ਸੀਗੀਆਂ ਕਿ ਆਮ ਲੋਕਾਂ ਦੀ ਸਰਕਾਰ ਬਣਾਵਾਂਗੇ, ਆਮ ਲੋਕ ਐਮਐਲਏ ਬਣਨਗੇ, ਇੱਕ ਮੋਬਾਈਲ ਠੀਕ ਕਰਨ ਵਾਲਾ ਐਮਐਲਏ ਬਣੇਗਾ, ਇੱਕ ਆਮ ਘਰ ਦਾ ਬੱਚਾ ਜਿਹੜਾ ਹੈਗਾ ਐਮਐਲਏ ਬਣੇਗਾ, ਮੰਤਰੀ ਬਣੇਗਾ, ਤਾਂ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਬੂਰ ਪਏਗਾ। ਪਰ ਹਾਲਾਤ ਇਹ ਨੇ ਕਿ ਉਹ ਸਾਨੂੰ ਸੁਣਨਾ ਹੀ ਨਹੀਂ ਚਾਹੁੰਦੇ। ਸੋ ਤਾਂ ਕਰਕੇ ਇਕੱਲੀ ਰੋਡਵੇਜ਼ ਜਾਂ ਪੀਆਰਟੀਸੀ ਹੀ ਨਹੀਂ, ਮੁਲਾਜ਼ਮ ਜਥੇਬੰਦੀਆਂ, ਸੰਪੂਰਨ ਮੁਲਾਜ਼ਮ ਜਥੇਬੰਦੀਆਂ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਅੱਜ ਸੜਕਾਂ ਤੇ ਸੰਘਰਸ਼ ਕਰ ਰਹੀਆਂ। ਸੋ ਸਾਡੀ ਮਜਬੂਰੀ ਬਣ ਗਈ ਆ, ਆਮ ਲੋਕ ਵੀ ਇਹਦੇ ਨਾਲ ਪਰੇਸ਼ਾਨ ਹੁੰਦੇ ਨੇ, ਪਰ ਉਹ ਸਾਡੇ ਟਰਾਂਸਪੋਰਟ ਮੰਤਰੀ ਸਾਹਿਬ ਦੀ ਧੌਣ 'ਚ ਬੜਾ ਵੱਡਾ ਕੀਲਾ ਹੈਗਾ, ਉਹ ਗੱਲ ਹੀ ਨਹੀਂ ਸੁਣਨਾ ਚਾਹੁੰਦੇ।
ਗੱਲ ਨਹੀਂ ਸੁਣਦੇ ਤੁਹਾਡੀ।
ਜੇ ਉਹ ਗੱਲ ਸੁਣਦੇ ਹੁੰਦੇ, ਆਮ ਲੋਕਾਂ ਦੀ ਸਰਕਾਰ ਹੁੰਦੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਹਲਕਿਆਂ 'ਚੋਂ, ਪਿੰਡਾਂ 'ਚੋਂ ਸਰਕਾਰ ਚੱਲੂਗੀ, ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ।
ਸੱਥਾਂ ਦੇ ਵਿੱਚੋਂ, ਸੱਥਾਂ
ਤੇ ਅੱਜ ਤੁਸੀਂ ਇਹ ਦੇਖੋ, ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਕੱਲ੍ਹ ਅਸੀਂ ਸ਼ਾਮ ਨੂੰ ਐਲਾਨ ਕੀਤਾ ਤੇ ਅੱਜ ਹੜਤਾਲ ਕਰਤੀ। ਇੱਕ ਮਹੀਨਾ ਪਹਿਲਾਂ ਨੋਟਿਸ ਦਿੱਤਾ ਹੈਗਾ। ਸਾਨੂੰ ਸੱਥਾਂ 'ਚ ਬੁਲਾ ਲੈਂਦੇ, ਪੱਟੀ ਦੀ ਸੱਥ 'ਚ ਬੁਲਾ ਲੈਂਦੇ ਸਾਨੂੰ ਵੀ ਆਓ ਯਾਰ ਗੱਲ ਕਰਦੇ ਹਾਂ। ਭਗਵੰਤ ਮਾਨ ਸਾਹਿਬ ਸਾਨੂੰ ਬੁਲਾ ਲੈਂਦੇ ਸੰਗਰੂਰ ਦੀ ਕਿਸੇ ਸੱਥ 'ਚ ਵੀ ਆਓ ਗੱਲ ਕਰਦੇ ਹਾਂ ਬਹਿ ਕੇ ਆਪਾਂ, ਤੁਸੀਂ ਹੜਤਾਲ ਨਾ ਕਰੋ। ਪਰ ਉਹਨਾਂ ਦੀ ਧੌਣ ਦੇ ਵਿੱਚ ਜਿਹੜਾ ਕਿੱਲਾ ਨਾ ਉਹ 94 95 ਐਮਐਲਏ ਵਾਲਾ, ਉਹ ਉਹਨਾਂ ਨੂੰ ਆਮ ਲੋਕਾਂ ਤੱਕ ਪਹੁੰਚਣ ਨਹੀਂ ਦਿੰਦਾ। ਸੋ ਜਿੰਨਾ ਚਿਰ ਕੋਈ ਗੱਲ ਨਹੀਂ, 1.5 ਸਾਲ ਰਹਿ ਗਏ, ਅਸੀਂ ਤਾਂ ਪਿੱਛੇ 15 ਸਾਲ ਕੱਢਤੇ ਇਸੇ ਤਰ੍ਹਾਂ ਹੀ।
1.5 ਸਾਲ ਹੋਰ ਕੱਢ ਲਾਂਗੇ। ਪਰ ਇਹ ਚੇਤਾਵਨੀ ਆ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਅਸੀਂ ਆਮ ਲੋਕਾਂ ਨੂੰ, ਕੱਚੇ ਮੁਲਾਜ਼ਮਾਂ ਨੂੰ, ਜਿਨ੍ਹਾਂ ਨੇ ਸਰਕਾਰ ਬਣਾਈ ਸੀ, ਜੇ ਇਹਨਾਂ ਨੂੰ ਇਗਨੋਰ ਕਰਾਂਗੇ ਤਾਂ 2027 ਦੇ ਵਿੱਚ ਦਿੱਲੀ ਵਾਲਾ ਹਸ਼ਰ ਜਿਹੜਾ ਹੈਗਾ ਉਹ ਪੰਜਾਬ 'ਚ ਵੀ ਹੋਊਗਾ।
ਤੁਸੀਂ ਗੱਲ ਕਹੀ ਵੀ ਤੁਸੀਂ ਬੱਸਾਂ ਦੇ ਵਿੱਚ ਆਪ ਲੋਕਾਂ ਨੂੰ ਕਿਹਾ, ਤੁਸੀਂ ਜਿਹੜੇ ਬੱਸ 'ਚ ਲੋਕ ਚੜ੍ਹਨ ਆਉਂਦੇ ਸੀ ਉਹਨਾਂ ਦੇ ਵਿੱਚ ਪੂਰਾ ਹਾਂ ਪ੍ਰਚਾਰ ਕੀਤਾ ਵੀ ਹਾਂ ਸਰਕਾਰ ਜਿਹੜੀ ਹੈ ਆਪਣੇ ਬੰਦਿਆਂ ਦੀ ਬਣਾਓ, ਤਾਂ ਲੱਗਦਾ ਸੀਗਾ ਵੀ ਇਹ ਸਰਕਾਰ ਆਏਗੀ ਤਾਂ ਸਭ ਕੁਝ ਬਦਲ ਜਾਊਗਾ, ਤੁਸੀਂ ਵੀ ਜਿਹੜੇ ਕੱਚੇ ਹੋ ਪੱਕੇ ਹੋ ਜਾਓਗੇ, ਤੁਹਾਨੂੰ ਇਹ ਲੱਗਦਾ ਸੀ ਉਸ ਸਮੇਂ?
ਬਿਲਕੁਲ ਜੀ, ਮੈਂ ਕਦੇ ਕਦੇ ਸ਼ਰਮਿੰਦਗੀ ਹੁੰਦੀ ਹੈ ਕਿਉਂਕਿ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਸੌਹਾਂ ਖਵਾਈਆਂ ਸੀ ਫੋਨ ਕਰ ਕਰਕੇ ਕਿ ਸਾਡੇ ਤੁਸੀਂ ਹਰ ਇੱਕ ਵਾਰੀ ਪੰਥ ਦੇ ਨਾਮ ਤੇ ਵੋਟਾਂ ਪਾਤੀਆਂ, ਅਕਾਲੀ ਕਾਂਗਰਸੀਆਂ ਦੇ ਨਾਮ ਤੇ ਵੋਟਾਂ ਪਾਤੀਆਂ, ਐਤਕੀ ਸਾਡੇ ਕਹੇ ਤੇ ਅਸੀਂ ਆਪਦੇ ਬੱਚਿਆਂ ਦੀਆਂ ਸੌਹਾਂ ਦੇ ਕੇ, ਕਸਮਾਂ ਦੇ ਕੇ ਰਿਸ਼ਤੇਦਾਰਾਂ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਵਾਈਆਂ ਸੀ। ਲੋਕਾਂ ਨੂੰ ਬੱਸਾਂ ਦੇ ਵਿੱਚ ਜਾਗਰੂਕ ਕੀਤਾ ਸੀ ਕਿ ਆਪਾਂ ਬਦਲ ਲੈ ਕੇ ਆਉਣਾ, ਤੇ ਸਾਨੂੰ ਅੱਜ ਸ਼ਰਮਿੰਦਗੀ ਹੁੰਦੀ ਹੈ ਜਦੋਂ ਅਸੀਂ ਉਹਨਾਂ ਲੋਕਾਂ ਦੇ ਸਾਹਮਣੇ ਜਾਂਦੇ ਹਾਂ। ਸੋ ਇਹ ਇਹਨਾਂ ਦੇ ਜਿਹੜਾ ਅਸੀਂ ਖੁਦ ਇਸ ਚੀਜ਼ ਨੂੰ ਮੰਨਦੇ ਹਾਂ ਕਿ ਜਦੋਂ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਹੱਸਦੇ ਨੇ ਕਿ ਯਾਰ ਤੁਸੀਂ ਤਾਂ ਕਹਿੰਦੇ ਸੀ ਸਾਡੀ ਸਰਕਾਰ ਆਊਗੀ ਤੇ ਅੱਜ ਤੁਸੀਂ ਧਰਨੇ ਕਿਉਂ ਲਾਉਂਦੇ ਹੋ? ਸੋ ਕਿਤੇ ਨਾ ਕਿਤੇ ਇਹ ਮੈਂ ਉਹੀ ਨਾ ਕਿ ਵਿਰੋਧੀ ਧਿਰ ਨਹੀਂ ਹੈਗੀ, ਜੇ ਕਿਤੇ ਸਰਕਾਰ ਹੁੰਦੀ ਕਿ 42 ਤੇ ਸਰਕਾਰ ਬਣਦੀ, 40 ਕੁ ਸੀਟਾਂ ਹੁੰਦੀਆਂ, ਤਾਂ ਸ਼ਾਇਦ ਅੱਜ ਪੰਜਾਬ ਦੀ ਸਰਕਾਰ ਹੋਰ ਹਾਲਾਤਾਂ 'ਚ ਹੁੰਦੀ। ਉਹ 94 ਦੇ ਕੇ ਪੰਜਾਬ ਵਾਸੀਆਂ ਨੇ ਗਲਤੀ ਕਰ ਲਈ ਹੈ।
ਪੰਜਾਬੀ ਵੀ ਜਿੱਥੇ ਚੱਲਦੇ ਆ ਸਿੱਧਾ ਹੀ ਚੱਲਦੇ ਆ, ਇਹ ਇੱਕੋ ਵਾਰੀ ਸਾਰੇ ਉਸੇ ਤਰੀਕੇ ਨਾਲ ਚੱਲ ਜਾਂਦੇ, ਤੁਹਾਨੂੰ ਲੱਗਦਾ ਕਈ ਵਾਰੀ ਉਹਦਾ ਨੁਕਸਾਨ ਵੀ ਹੋਇਆ?
ਦੇਖੋ, ਖਮਿਆਜਾ ਭੁਗਤ ਰਹੇ ਆ ਉਸ ਚੀਜ਼ ਦਾ ਪੰਜਾਬੀ। ਜੇਕਰ ਪੰਜਾਬੀਆਂ ਨੇ ਇਹ ਗਲਤੀ ਕੀਤੀ ਹੈ ਨਾ ਤਾਂ ਖਮਿਆਜਾ ਭੁਗਤ ਰਹੇ ਆ। ਪੰਜਾਬ ਸਰਕਾਰ ਦੇ ਦੋ ਕਮਾਊ ਪੁੱਤ ਸੀਗੇ, ਪੰਜਾਬ ਰਾਜ ਬਿਜਲੀ ਬੋਰਡ, ਸੌਰੀ ਅੱਜ ਕੱਲ੍ਹ ਉਹ ਪੰਜਾਬ ਰਾਜ ਬਿਜਲੀ ਬੋਰਡ ਨਹੀਂ ਰਹਿ ਗਿਆ, Punjab State Power Corporation Limited ਜਿਹੜੀ ਆ, ਤੇ ਦੂਜਾ ਰੋਡਵੇਜ, ਇਹ ਪੰਜਾਬ ਸਰਕਾਰ ਦੇ ਕਮਾਊ ਪੁੱਤ ਸੀਗੇ ਤੇ ਅੱਜ ਅਸੀਂ ਦੋਨਾਂ ਨੂੰ ਕੰਗਾਲ ਕਰਤਾ। ਅੱਜ ਉਹ ਕਮਾਊ ਪੁੱਤ ਜਿਹੜੇ ਨੇ ਉਹ ਹੱਥਾਂ 'ਚ ਕੌਲੀਆਂ ਲੈ ਕੇ ਭੀਖ ਮੰਗਣ ਨੂੰ। ਤੁਸੀਂ ਦੇਖੋ ਬਿਜਲੀ ਬੋਰਡ ਦਾ ਕੀ ਹਾਲਾਤ ਨੇ, ਬਿਜਲੀ ਬੋਰਡ ਦੇ ਹਾਲਾਤ ਦੇਖੋ, ਅੱਜ ਸਾਡੇ ਹਾਲਾਤ ਕੀ ਨੇ। ਸਾਡੀਆਂ ਗੱਡੀਆਂ ਰਿਪੇਅਰ ਤੋਂ ਖੜੀਆਂ, ਟਾਇਰਾਂ ਤੋਂ ਖੜੀਆਂ, ਬੈਟਰੀਆਂ ਤੋਂ ਖੜੀਆਂ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਕਿਹਨੇ ਕਿਹਾ ਸੀਗਾ ਔਰਤਾਂ ਨੂੰ ਫ੍ਰੀ ਸਫ਼ਰ ਚਾਹੀਦਾ ਗਾ? ਕਿਸੇ ਦੀ ਮੰਗ ਹੈਗੀ ਸੀ? ਤੁਸੀਂ ਪੱਤਰਕਾਰ ਹੋ, ਤੁਸੀਂ ਦੱਸੋ ਕਿ ਕਿਸੇ ਨੇ ਮੰਗ ਕੀਤੀ ਸੀ ਕਿ ਸਾਨੂੰ ਫ੍ਰੀ ਸਫ਼ਰ ਚਾਹੀਦਾ? ਤੁਸੀਂ ਲੋਕਾਂ ਨੂੰ ਰੁਜ਼ਗਾਰ ਦਿਓ, ਲੋਕਾਂ ਨੂੰ ਬਣਦਾ ਰੁਜ਼ਗਾਰ ਦਿੱਤਾ ਜਾਵੇ, ਆਪਣੀ ਕਮਾਈ ਦੇ ਨਾਲ ਅਗਲਾ ਸਫ਼ਰ ਕਰ ਲਏਗਾ। ਪਰ ਤੁਸੀਂ ਇਹਨਾਂ ਦੋ ਅਦਾਰਿਆਂ ਦਾ ਜਿਹੜਾ ਨੁਕਸਾਨ ਕੀਤਾ, ਉਹ 2027 ਦੀਆਂ ਚੋਣਾਂ ਦੇ ਵਿੱਚ ਜੇ ਅਸੀਂ ਉਹ ਰਵਾਇਤੀ ਪਾਰਟੀਆਂ ਜਿਨ੍ਹਾਂ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਸੀ ਉਹਨਾਂ ਨੂੰ ਪੱਟ ਸਕਦੇ ਹਾਂ, ਤਾਂ ਆਮ ਆਦਮੀ ਪਾਰਟੀ ਤਾਂ ਜੜ੍ਹਾਂ ਹੀ ਹੈ ਨਹੀਂ ਪੰਜਾਬ 'ਚ।
ਪਰ ਸਭ ਤੋਂ ਵੱਡੀ ਗੱਲ ਆ ਵੈ, ਜੇ ਫ੍ਰੀ ਸਫ਼ਰ ਦੀ ਗੱਲ ਕਰੀਏ ਤਾਂ ਇਹ ਸਰਕਾਰ ਨੇ ਨਹੀਂ ਸ਼ੁਰੂ ਕੀਤਾ, ਉਹ ਜਾਂਦੇ ਜਾਂਦੇ ਕੈਪਟਨ ਅਮਰਿੰਦਰ ਸਿੰਘ ਸ਼ੁਰੂ ਕਰਦੇ। ਉਹ ਮੈਨੂੰ ਐ ਨਹੀਂ ਲੱਗਦਾ, ਤੁਹਾਨੂੰ ਐ ਨਹੀਂ ਲੱਗਦਾ ਵੀ ਜਿਹੜੀ ਵੀ ਸਰਕਾਰ ਆਊਗੀ ਉਹਦੇ ਗੱਲ ਦਾ ਫਾਹਾ ਬਣ ਕੇ ਰਹਿ ਗਿਆ ਵੀ ਉਹਨੂੰ ਫ੍ਰੀ ਸਫ਼ਰ ਦੇਣਾ ਹੀ ਪਊਗਾ?
ਦੇਖੋ, ਫ੍ਰੀ ਸਫ਼ਰ ਸਾਡਾ ਮੁੱਦਾ ਨਹੀਂ ਆ। ਅਸੀਂ ਨਹੀਂ ਕਹਿੰਦੇ ਕਿ ਫ੍ਰੀ ਸਫ਼ਰ ਨਾ ਦਿੱਤਾ ਜਾਵੇ, ਕਿਉਂਕਿ ਇਹ ਬੁਨਿਆਦੀ ਸਹੂਲਤਾਂ ਜਿਹੜੀਆਂ ਨੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਇਲਾਜ ਦੀ ਸਹੂਲਤ ਹੋਵੇ, ਐਜੂਕੇਸ਼ਨ ਦੀ ਸਹੂਲਤ ਹੋਵੇ, ਟਰਾਂਸਪੋਰਟ ਦੀ ਸਹੂਲਤ ਹੋਵੇ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਬਿਲਕੁਲ। ਜੇਕਰ ਮੈਂ ਕਹਿੰਦਾ ਵੀ ਆਪਣੇ ਭਗਵੰਤ ਮਾਨ ਸਾਹਿਬ ਹਰ ਇੱਕ ਸਟੇਜ ਤੋਂ ਕਹਿੰਦੇ ਨੇ ਕਿ ਯਾਰ 70 ਸਾਲ, ਜੇ ਕੋਈ ਕਹਦੇ ਵੀ ਲਾਅ ਐਂਡ ਆਰਡਰ, ਉਹ 70 ਸਾਲ ਪੁਰਾਣਿਆਂ ਨੇ ਕੀਤਾ ਹੋਇਆ ਹੈਗਾ, ਗੁੰਡਾਗਰਦੀ 70 ਸਾਲ ਪੁਰਾਣਿਆਂ ਨੇ ਕੀਤੀ ਹੋਈ ਆ, ਕਰਪਸ਼ਨ 70 ਸਾਲ ਪੁਰਾਣਿਆਂ ਨੇ। 3.5 ਸਾਲ ਹੋ ਗਏ ਨੇ ਤੁਹਾਨੂੰ ਜਨਾਬ, ਸਾਢੇ 3 ਸਾਲਾਂ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਬਦਲ ਪਾਏ, ਇੱਕ ਪੈਸੇ ਦਾ ਬਦਲਾਅ ਨਹੀਂ ਕਰ ਸਕੇ ਤੁਸੀਂ। ਉਹੀ ਕਰਪਸ਼ਨ, ਉਹੀ ਭ੍ਰਿਸ਼ਟਾਚਾਰ, ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ, ਪੰਜਾਬ ਨੂੰ ਕਰਜ਼ਈ ਕਰਤਾ, ਪੰਜਾਬ ਦੇ ਜਿਹੜੇ ਇੱਕ ਇੱਕ ਨੌਜਵਾਨ, ਇੱਕ ਇੱਕ ਬੱਚਾ ਹੈਗਾ, ਉਹਨੂੰ ਕਰਜ਼ਈ ਕਰਤਾ। ਅੱਜ ਪੰਜਾਬ ਦੀ ਕਰੀਮ, ਜਿਹੜਾ ਪੰਜਾਬ ਦਾ ਯੂਥ ਆ, ਪੰਜਾਬ ਨੂੰ ਛੱਡ ਛੱਡ ਕੇ ਜਾ ਰਿਹਾ। ਇੱਥੇ ਸਾਡੇ ਵਰਗੇ ਮਾਤੜ ਰਹਿ ਗਏ ਨੇ ਜਿਨ੍ਹਾਂ ਕੋਲ ਸਾਧਨ ਨਹੀਂ, ਤੇ ਜਾਂ ਰਹਿ ਗਏ ਨੇ ਉਹ ਜਿਹੜੇ ਨਸ਼ੇੜੀ ਨੇ। ਪੰਜਾਬ ਦਾ ਬੇੜਾ ਗਰਕ ਤੁਸੀਂ ਕਰਤਾ। ਅੱਜ ਤੁਸੀਂ ਪੰਜਾਬ ਦੇ ਕਿਸੇ ਸ਼ਹਿਰ ਚਲੇ ਜਾਓ, ਕਿਸੇ ਪਿੰਡ ਚਲੇ ਜਾਓ, ਅੱਜ ਤੋਂ ਪਿਛਲੇ 10 ਸਾਲ ਪਿੱਛੇ ਚਲੇ ਜਾਈਏ ਨਾ, ਤਾਂ ਕਹਿੰਦੇ ਸੀ ਕਿ ਪੰਜਾਬ ਦੇ ਲੁਧਿਆਣੇ 'ਚ ਪ੍ਰਵਾਸੀ ਨੇ। ਅੱਜ ਹਰ ਇੱਕ ਪਿੰਡ ਦੇ ਵਿੱਚ ਪ੍ਰਵਾਸੀ ਬੈਠੇ ਨੇ। ਅੱਜ ਉਹ ਮਾਲਕ ਬਣੇ ਬੈਠੇ ਨੇ, ਜ਼ਮੀਨਾਂ ਦੇ ਮਾਲਕ ਬਣੇ ਬੈਠੇ ਨੇ। ਸਾਡੇ ਆਪਦੇ ਜਿਹੜੇ ਨੇ ਉਹ ਰੁਲਦੇ ਫਿਰਦੇ ਨੇ। ਜੇ ਸੁਖਪਾਲ ਸਿੰਘ ਖਹਿਰਾ ਵਰਗਾ, ਮੈਂ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਸਮਰਥਨ ਨਹੀਂ ਕਰਦਾ, ਪਰ ਇੱਕ ਬੁਲੰਦ ਆਵਾਜ਼ ਆ ਪੰਜਾਬ ਦੇ ਉਹ ਜ਼ਰੂਰੀ ਮੁੱਦੇ ਉਹਨਾਂ ਨੇ, ਚਾਹੇ ਉਹ ਬੇਅਦਬੀ ਦਾ ਮੁੱਦਾ ਹੋਵੇ, ਚਾਹੇ ਨਸ਼ੇ ਤੇ ਬੋਲਦੇ ਹੋਣ, ਚਾਹੇ ਜਿਹੜੇ ਕਰੰਟ ਅਫੇਅਰਸ ਨੇ ਉਹਨਾਂ ਤੇ ਬੋਲਦੇ ਨੇਗੇ, ਬਹੁਤ ਹੀ ਬੁਲੰਦ ਆਵਾਜ਼ ਨੇ। ਸਾਡੀ ਮਾੜੀ ਕਿਸਮਤ ਆ ਕਿ ਜਿਹੜੇ ਸਾਡੇ ਸਪੀਕਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਨੇ, ਉਹਨਾਂ ਨੂੰ ਵਿਧਾਨ ਸਭਾ 'ਚ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ। ਉਹ ਕਹਿੰਦੇ ਮੈਂ ਬਿੱਲ ਲਿਆਉਣਾ ਚਾਹੁੰਦਾ ਹੈਗਾ, ਕਿ ਯਾਰ ਬਿੱਲ ਤੇ ਬਹਿਸ ਹੀ ਕਰ ਲਓ। ਜੇ ਉਹ ਪ੍ਰਵਾਸੀਆਂ ਨੂੰ ਪੰਜਾਬ 'ਚ ਆਉਣ ਤੋਂ ਕੋਈ ਨਹੀਂ ਰੋਕਦਾ, ਜਿਸ ਤਰ੍ਹਾਂ ਉੱਤਰਾਖੰਡ, ਹਿਮਾਚਲ, ਹਰਿਆਣਾ, ਰਾਜਸਥਾਨ, ਉਹਨਾਂ ਨੇ ਮਨਾਹੀ ਕੀਤੀ ਆ ਕਿ ਤੁਸੀਂ ਉੱਥੇ ਜ਼ਮੀਨ ਨਹੀਂ ਖਰੀਦ ਸਕਦੇ, ਉੱਥੋਂ ਦੀ ਤੁਸੀਂ ਵੋਟਰ ਨਹੀਂ ਬਣ ਸਕਦੇ, ਇਸ ਤਰ੍ਹਾਂ ਦਾ ਲਾਅ ਇੱਥੇ ਵੀ ਲੈ ਆਓ। ਪਰ ਉੱਥੇ ਅਸੀਂ ਬੋਲਣੇ ਨਹੀਂ ਚਾਹੁੰਦੇ। ਕਾਰਨ ਕੀ ਆ ਕਿ ਸਾਡੀ ਉੱਥੇ ਗੁੰਡਾਗਰਦੀ ਆ ਵਿਧਾਨ ਸਭਾ 'ਚ। ਵਿਧਾਨ ਸਭਾ ਦੇ ਵਿੱਚ ਤੁਸੀਂ ਕਦੇ ਉਹਦੀ ਲਾਈਵ ਕਾਰਵਾਈ ਦੇਖੋ, ਉਸ ਤਰ੍ਹਾਂ ਇੱਦਾਂ ਲੱਗਦਾ ਹੁੰਦਾ ਕਿ ਜਿਸ ਤਰ੍ਹਾਂ ਕੋਈ ਅਨਪੜ੍ਹਾਂ ਦਾ ਆਪਸ ਵਿੱਚ ਲੜਾਈ ਕਰ ਰਹੇ ਹੁੰਦੇ ਨੇ। ਸਾਡੀ ਮਾੜੀ ਕਿਸਮਤ ਹੈ, ਬਦਕਿਸਮਤੀ ਆ ਪੰਜਾਬ ਦੀ ਕਿ ਅਸੀਂ ਬਦਲਾਵ ਦੇ ਨਾਮ ਤੇ ਚੰਦ ਅਨਪੜ੍ਹਾਂ ਨੂੰ ਲਿਆ ਕੇ ਵਿਧਾਨ ਸਭਾ 'ਚ ਬਿਠਾਤਾ, ਜਿਨ੍ਹਾਂ ਨੂੰ ਵਿਧਾਨ ਸਭਾ ਦੀ ਮਰਿਆਦਾ ਹੀ ਨਹੀਂ ਪਤਾ। ਸੋ ਅੱਜ ਉਹਦਾ ਨਤੀਜਾ ਜਿਹੜੇ ਆ ਸਾਰੇ ਭੁਗਤ ਰਹੇ ਨੇ, ਚਾਹੇ ਉਹ ਆਮ ਸਵਾਰੀਆਂ ਨੇ, ਚਾਹੇ ਉਹ ਆਮ ਲੋਕ ਨੇ, ਤੇ ਚਾਹੇ ਸਾਡੇ ਵਰਗੇ ਕੱਚੇ ਮੁਲਾਜ਼ਮ ਨੇ।
ਬੜੀ ਬੁਲੰਦ ਆਵਾਜ਼ 'ਚ ਬੋਲਦੇ ਸੀਗੇ, ਮੈਂ ਨਾਮ ਨਹੀਂ ਲੈਂਦਾ ਚਲੋ, ਜਿਹੜੇ NRI department ਦੇ ਮੰਤਰੀ ਵੀ ਸੀਗੇ, ਉਹਨਾਂ ਨੂੰ ਵੀ ਲਾਹ ਦਿੱਤਾ ਗਿਆ। ਬੜੀ ਬੁਲੰਦ ਆਵਾਜ਼ ਸੀ ਉਹਨਾਂ ਦੀ ਵਿਧਾਨ ਸਭਾ ਦੇ ਵਿੱਚ।
ਚਲੋ ਮੈਂ ਉਸ ਐਕਚੁਅਲੀ ਕੀ ਚੀਜ਼ ਆ ਗਈ, ਕੁੰਵਰ ਵਿਜੇ ਪ੍ਰਤਾਪ ਸਿੰਘ, ਅਜੀਤਪਾਲ ਸਿੰਘ ਕੋਹਲੀ, ਮੈਡਮ ਜੀਵਨਜੋਤ ਕੌਰ, ਕੀ ਆਮ ਆਦਮੀ ਪਾਰਟੀ ਕੋਲ ਐਜੂਕੇਟਡ ਲੋਕਾਂ ਦੀ ਘਾਟ ਆ? ਬਿਲਕੁਲ ਨਹੀਂ। ਬਹੁਤ ਪੜ੍ਹੇ ਲਿਖੇ ਤੇ ਬਹੁਤ ਸਿਆਣੇ ਇਹਨਾਂ ਕੋਲ ਨੁਮਾਇੰਦੇ ਨੇ ਜਿਹੜੇ ਕਿ ਕਾਬਲ ਨੇ, ਪਰ ਉਹਨਾਂ ਨੂੰ ਅਸੀਂ ਪਾਸੇ ਕਰ ਛੱਡਿਆ ਕਿਉਂਕਿ ਉਹਨਾਂ ਨੇ ਸਮਝੌਤਾ ਕਰਨ ਤੋਂ ਸ਼ਾਇਦ ਇਨਕਾਰ ਕਰ ਦਿੱਤਾ। ਡਾਕਟਰ ਜੀਵਨਜੋਤ ਕੌਰ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਨਵਜੋਤ ਸਿੱਧੂ ਤੇ ਮਜੀਠੀਏ ਦੀ ਪਿੱਠ ਲਵਾਈ ਸੀ। ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਕਿ ਮੈਂ ਕਹਿੰਦਾ ਵੀ ਉਸ ਨਾਲੋਂ ਬੈਸਟ ਕੋਈ ਤੁਹਾਡੇ ਕੋਲ ਚੁਆਇਸ ਨਹੀਂ ਹੋ ਸਕਦੀ ਹੋਮ ਮਿਨਿਸਟਰੀ ਤੋਂ ਇਲਾਵਾ, ਕਿਉਂਕਿ ਉਹ ਖੁਦ ਇੱਕ DGP level ਦੇ ਆਫੀਸਰ ਸੀ, IPS ਅਫਸਰ। ਦਿੱਲੀ ਦੇ ਵਿੱਚ ਬਤੌਰ ਸਬ ਇੰਸਪੈਕਟਰ ਉਹਨਾਂ ਨੇ ਨੌਕਰੀ ਕੀਤੀ, IPS ਬਣੇ, ਐਡੇ ਵੱਡੇ ਅਦਾਰਿਆਂ ਦੇ ਵਿੱਚ ਰਹੇ ਨੇ ਉਹ। ਅਜੀਤਪਾਲ ਸਿੰਘ ਕੋਹਲੀ ਮੇਅਰ ਪਟਿਆਲਾ ਰਹਿ ਚੁੱਕੇ ਨੇਗੇ। ਸੋ ਇਦਾਂ ਦੇ ਕਈ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਕਿ ਪੜ੍ਹੇ ਲਿਖੇ ਵੀ ਨੇ, ਕਾਬਲੀਅਤ ਵੀ ਆ, ਪਰ ਉਹਨਾਂ ਨੂੰ ਪਾਸੇ ਕਰਤਾ। ਅੱਜ ਲੱਗਿਆ ਕੌਣ ਹੋਇਆ? 10-10 ਪਾਸ।
ਸੋ ਇਹ ਕਿਤੇ ਨਾ ਕਿਤੇ ਮੈਂ ਫਿਰ ਉਹੀ ਕਹਿੰਦਾ ਕਿ ਸਾਡੀ ਮਾੜੀ ਕਿਸਮਤ ਆ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਇੱਥੋਂ ਬੱਸ, ਤੁਸੀਂ ਪੱਤਰਕਾਰ ਹੋ, ਮੈਂ ਤੁਹਾਨੂੰ ਇੱਕ ਬੱਸ ਦੇ ਕੇ ਭੇਜ ਦੇਣਾ ਕਿ ਜਲੰਧਰ ਬਾਈਪਾਸ ਤੱਕ ਚਲੇ ਜਾਓ, 15-20 ਨੂੰ ਮਾਰ ਕੇ ਆਉਂਗੇ। ਸੋ ਅਸੀਂ ਇੱਕ ਅਣਜਾਣ ਡਰਾਈਵਰ ਨੂੰ ਬੱਸ ਨਹੀਂ ਫੜਾਉਂਦੇ, ਤਾਂ ਅਸੀਂ ਪੰਜਾਬ ਦੀ ਸੱਤਾ ਫੜਾਤੀ ਭਗਵੰਤ ਮਾਨ ਨੂੰ, ਜਿਹੜਾ ਕਮੇਡੀਅਨ ਸੀਗਾ, ਠੀਕ ਹੈ ਨਾ? ਅਸੀਂ ਮਹਿਕਮੇ ਉਹਨਾਂ ਨੂੰ ਫੜਾਤੇ ਜਿਨ੍ਹਾਂ ਨੂੰ ਨੌਲੇਜ ਹੀ ਕੁਛ ਨਹੀਂ ਆ। ਸੋ ਅੱਜ ਫਿਰ ਉਹ ਸਿਲਾ ਤਾਂ ਭੁਗਤਣਾ ਹੀ ਪੈਣਾ ਜੀ, ਤੇ ਉਹ ਖਮਿਆਜਾ ਉਹਦਾ ਪੰਜਾਬ ਵਾਸੀ ਭੁਗਤ ਰਹੇ ਆ।
ਤੁਸੀਂ ਗੱਲ ਕਹੀ ਵੀ ਬੱਸ ਏਦਾਂ ਫੜਾਤੀ, ਪਰ ਬੱਸਾਂ ਦੇ ਅਸਲ 'ਚ ਹਾਲਾਤ ਕੀ ਹੈ? ਤੁਸੀਂ ਗੱਲਾਂ ਕਰ ਰਹੇ ਸੀਗੇ ਵੀ ਸਾਡੀਆਂ ਤਾਂ ਬੈਟਰੀਆਂ ਨਹੀਂ ਜਿਹੜੀਆਂ, ਉਹ ਬੈਟਰੀਆਂ ਤੱਕ ਨਹੀਂ ਬਦਲੀਆਂ ਜਾ ਰਹੀਆਂ, ਟਾਇਰਾਂ ਦੇ ਮਾੜੇ ਹਾਲਾਤ ਨੇ, ਬੋਡੀਆਂ ਦੇ ਮਾੜੇ ਹਾਲਾਤ ਨੇ, ਮਤਲਬ ਕੁਝ ਜਿਹੜੀਆਂ ਮੇਨਟੇਨੈਂਸ ਉਹ ਕੀਤੀ ਨਹੀਂ ਜਾ ਰਹੀ ਸਰਕਾਰ ਵੱਲੋਂ ਇੱਥੋਂ ਦੀ।
ਜੇ ਮੈਂ ਤੁਹਾਨੂੰ ਮਹਿਕਮੇ ਦੀ ਇੱਕ ਅੰਦਰੂਨੀ ਗੱਲ ਦੱਸਾਂ ਨਾ, ਆਪਾਂ ਮੋਟਰਸਾਈਕਲ ਸਕੂਟਰ ਵੀ ਰੱਖਿਆ ਹੋਵੇ ਨਾ, ਉਹਦੀ ਮਹੀਨੇ ਦੀ ਇੱਕ ਵਾਰੀ ਸਰਵਿਸ ਕਰਾਉਣੀ ਹੋਵੇ, 1000 ਰੁਪਇਆ ਖਰਚਾ ਆ ਜਾਂਦਾ। ਇੱਕ ਬੱਸ ਦੇ ਵਾਸਤੇ 1500 ਰੁਪਏ ਦਾ ਬਜਟ ਭੇਜਿਆ ਜਾਂਦਾ ਹੈਗਾ ਰਿਪੇਅਰ ਦਾ।
1500 ਰੁਪਏ ਦਾ ਰਿਪੇਅਰ ਦਾ ਮਹੀਨੇ ਦਾ?
ਬਿਲਕੁਲ।
ਗੱਡੀ ਦੀ ਸਰਵਿਸ ਕਰਾਣੀ ਹੋਵੇ ਉਹ 7000 7।
ਸਰ, 1500 ਦਾ ਬਜਟ ਐਲੋਕੇਟ ਕੀਤਾ ਗਿਆ ਡਿਪਾਰਟਮੈਂਟ ਵੱਲੋਂ। ਜੇ ਉਸ ਤੋਂ ਉੱਪਰ ਕੋਈ ਪੈਸਾ ਖਰਚਣਾ ਤਾਂ ਉਹਦੇ ਲਈ ਪਹਿਲਾਂ ਲਿਖ ਕੇ ਭੇਜਣਾ ਪੈਣਾ ਹੈੱਡ ਆਫਿਸ ਨੂੰ ਕਿ ਜੀ ਮੈਨੂੰ ਆਹ ਚੀਜ਼ ਦੀ ਲੋੜ ਪੈ ਗਈ, ਇਹਦੀ ਮਨਜ਼ੂਰੀ ਭੇਜੋ। ਹਾਲਾਤ ਇਹ ਨੇ, ਟਾਇਰ ਨਹੀਂ ਆ ਰਹੇ, ਹਾਲਾਤ ਇਹ ਨੇ, ਸਪੇਅਰ ਪਾਰਟ ਨਹੀਂ ਆ ਰਿਹਾ। ਉਹਦਾ ਰੀਜ਼ਨ ਕੀ ਆ? ਫ੍ਰੀ ਸਫ਼ਰ ਜਿਹੜਾ ਸੀਗਾ ਉਹ ਇੰਨਾ ਕੁ ਜ਼ਿਆਦਾ ਹੋ ਗਿਆ। ਸਰਕਾਰ ਨੇ ਕੋਈ ਵੀ ਜਦੋਂ ਕੋਈ ਕੰਮ ਕਰਨਾ ਹੋਵੇ, ਉਹਦੀ ਪਲੈਨਿੰਗ ਕਰਦੇ ਹਾਂ ਆਪਾਂ। ਘਰੇ ਜੇ ਕੋਈ ਕੰਮ ਸ਼ੁਰੂ ਕਰਨਾ ਹੋਵੇ, ਆਪਾਂ ਪਲੈਨਿੰਗ ਕਰਦੇ ਹਾਂ ਪਹਿਲਾਂ ਉਹਦੀ। ਇਹ ਕੈਪਟਨ ਸਾਹਿਬ ਜਾਂਦੇ ਜਾਂਦੇ ਇੱਕ ਸ਼ਗੂਫਾ ਛੱਡ ਗਏ ਤੇ ਉਹ ਭੁਗਤਣਾ ਸਾਨੂੰ ਪੈ ਰਿਹਾ। ਅੱਜ ਹਾਲਾਤ ਕੀ ਨੇ? ਇੱਕ ਉਹ ਬਿਰਧ ਮਾਤਾ ਜਿਹਤੋਂ ਤੁਰਿਆ ਨਹੀਂ ਜਾਂਦਾ, ਉਹ ਵੀ ਲਾਲਚ ਕਰ ਜਾਂਦੀ ਹੈ ਕਿ ਮੈਂ ਦਰਬਾਰ ਸਾਹਿਬ ਮੱਥਾ ਟੇਕ ਆਉਣੀ ਆ। ਉਹ ਸਾਡੇ ਕੰਡਕਟਰ ਉਹਨੂੰ ਫੜ ਫੜ ਕੇ ਵਿਚਾਰੀ ਨੂੰ ਬੱਸ 'ਚ ਚੜਾਉਂਦੇ ਨੇ, ਫਿਰ ਲਾਹੁੰਦੇ ਨੇ। ਬੱਸਾਂ ਦੇ ਵਿੱਚ ਹਾਲਾਤ ਇਹ ਨੇ, 70 70 80 80 ਬੀਬੀਆਂ ਇੱਕ ਟਾਈਮ ਤੇ ਸਫ਼ਰ ਕਰਦੀਆਂ ਨੇ। ਉਹਦਾ ਜਿਹੜਾ ਸਾਨੂੰ ਉਹਦਾ ਪੈਸਾ ਸਾਨੂੰ ਜਿਹੜਾ ਮਹਿਕਮੇ ਨੇ ਦੇਣਾ ਸੀ, ਸਰਕਾਰ ਨੇ ਦੇਣਾ ਸੀ, ਸਰਕਾਰ ਤਾਂ ਬਿਜਲੀ ਬੋਰਡ ਦੇ ਪੈਸੇ ਨਹੀਂ ਦੇ ਸਕਦੀ, ਉਹਨਾਂ ਦਾ ਲੱਖਾਂ ਕਰੋੜਾਂ ਰੁਪਏ ਦਾ ਬਕਾਇਆ ਪਿਆ ਹੈਗਾ। ਸੋ ਸਾਡਾ ਵੀ ਸਾਨੂੰ ਪੈਸੇ ਦੇ ਦੇਣ। ਕਰੋੜਾਂ ਰੁਪਈਆ, ਤਕਰੀਬਨ 700 ਕਰੋੜ ਰੁਪਏ ਦੀ ਰਕਮ ਬਣੀ ਪਈ ਆ ਦੋਨਾਂ ਮਹਿਕਮਿਆਂ ਦੀ। ਜੇ ਉਹ ਮਹਿਕਮਾ ਸਾਨੂੰ ਪੈਸਾ ਉਹ ਵਿਡਰਾ ਹੋ ਜਾਂਦਾ ਹੈਗਾ ਤਾਂ ਸਾਡੇ ਮਹਿਕਮੇ ਤਾਂ ਆਪਣੇ ਆਪ ਮੁਨਾਫੇ 'ਚ ਨੇ, ਠੀਕ ਹੈ ਨਾ? ਸੋ ਪੈਸਾ ਦੇਣਾ ਕਿਹਨੇ ਆ? ਹਰ ਸਾਲ ਹਰ ਮਹੀਨੇ ਤਾਂ ਅਸੀਂ ਕਰਜ਼ਾ ਲਈ ਜਾ ਰਹੇ ਹਾਂ। ਮੈਂ ਪਹਿਲਾਂ ਸਾਡਾ ਵਿਧਾਨ ਸਭਾ ਦੇਖਿਆ ਵਿੱਤ ਮੰਤਰੀ ਜਿਹੜਾ ਕਰਜ਼ਾ ਲੈ ਕੇ ਪੋਸਟਾਂ ਪਾਉਂਦਾ ਕਿ ਸਾਨੂੰ 800 ਕਰੋੜ ਦਾ ਕਰਜ਼ਾ ਹੋਰ ਮਿਲ ਗਿਆ। ਕਮਾਲ ਹੋ ਗਈ ਯਾਰ, ਕਰਜ਼ਾਈ ਹੋ ਕੇ ਖੁਸ਼ ਹੋ ਰਹੇ ਹਾਂ ਅਸੀਂ।
ਪਿਛਲੇ ਵਾਲੇ ਖਜ਼ਾਨੇ ਖਾਲੀ ਕਹਿ ਦਿੰਦੇ ਸੀ, ਐਤਕੀ ਇਹ ਚਲੋ ਭਰਦੇ ਤਾਂ ਪਏ ਖਜ਼ਾਨੇ।
ਤੇ ਇਹ ਸਰ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਉਹ ਕਰਜ਼ਾ ਮੋੜਨਾ ਕਿਹਨੇ ਆ? ਉਹ ਕਰਜ਼ਾਈ ਤੁਸੀਂ ਹੋ ਰਹੇ ਹੋ। ਅਸੀਂ ਟੈਕਸ ਪੇਅਰ ਹਾਂ ਪੰਜਾਬ ਦੇ, ਅਸੀਂ ਟੈਕਸ ਪੇ ਕਰਦੇ ਹਾਂ। ਸਾਡੇ ਉਹ ਟੈਕਸ ਦਾ ਪੈਸਾ ਯੂਟੀਲਾਈਜ਼ ਕਿੱਥੇ ਕਰ ਰਹੇ ਹੋ ਤੁਸੀਂ? ਤੁਸੀਂ ਆਪਣੀਆਂ ਟੋਇਟਾ ਕੈਮਰੀ, ਟੋਇਟਾ ਕਰੋਲਾ ਲੈਣ ਤੇ ਕਰ ਰਹੇ ਹੋ, ਜਿਹਨਾਂ ਚੀਜ਼ਾਂ ਦੀ ਲੋੜ ਨਹੀਂ ਆ। ਉਹ ਬੰਦੇ ਜਿਹੜੇ ਕਹਿੰਦੇ ਸੀ ਅਸੀਂ 1 ਰੁਪਿਆ ਤਨਖਾਹ ਲਵਾਂਗੇ, ਅਸੀਂ ਤਨਖਾਹ ਲੈਣੀ ਨਹੀਂ, ਅਸੀਂ ਕੰਮ ਕਰਾਂਗੇ, ਅਸੀਂ ਆਮ ਲੋਕ ਆ, ਸਾਨੂੰ ਸਿਕਿਉਰਿਟੀ ਦੀ ਲੋੜ ਨਹੀਂ। ਉਹੀ ਭਗਵੰਤ ਮਾਨ ਆ ਨਾ ਜਿਹੜਾ ਕਹਿੰਦਾ ਸੀ ਜੇ ਤੁਹਾਨੂੰ ਇੰਨਾ ਡਰ ਲੱਗਦਾ ਤਾਂ ਮੁਰਗੀ ਖਾਨਾ ਖੋਲ੍ਹ ਲਓ, ਸਿਕਿਉਰਿਟੀ ਦੀ ਕੀ ਲੋੜ ਆ? ਅੱਜ ਉਹਦੀ ਘਰ ਵਾਲੀ ਵੀ 70 70 ਗੱਡੀਆਂ ਲੈ ਕੇ ਚੱਲਦੀ ਆ, ਅੱਜ ਉਹਦੀ ਮਾਤਾ ਵੀ 70 70 ਗੱਡੀਆਂ ਲੈ ਕੇ ਚੱਲਦੀ ਆ। ਕਿਉਂ ਨਹੀਂ ਮੁਰਗੀ ਖਾਨਾ ਖੋਲ੍ਹਦਾ ਭਗਵੰਤ ਮਾਨ? ਉੱਥੇ ਪ੍ਰੋਟੋਕਾਲ ਦਾ ਨਾਮ ਦਿੱਤਾ ਜਾਂਦਾ ਕਿ ਪ੍ਰੋਟੋਕਾਲ ਆ ਜੀ, ਇਹ ਮੈਂ ਨਹੀਂ ਦਿੰਦਾ, ਇੰਟੈਲੀਜੈਂਸ ਵਿੰਗ ਦਿੰਦਾ ਹੈਗਾ। ਉਹ ਯਾਰ ਪਹਿਲਿਆਂ ਨੂੰ ਵੀ ਇੰਟੈਲੀਜੈਂਸ ਹੀ ਦਿੰਦੀ ਸੀ।
ਸੋ ਕੋਈ ਮੁੱਦਿਆਂ ਦੀ ਰਾਜਨੀਤੀ ਨਹੀਂ ਆ, ਕੀ ਆ ਕਿ ਸਿਰਫ ਉਹ ਚੁਟਕਲੇ ਸੁਣਾ ਕੇ ਸਮਾਂ ਪਾਰ ਕੀਤਾ ਜਾ ਰਿਹਾ ਹੈਗਾ। 3.5 ਸਾਲ ਲੰਘ ਗਏ ਨੇ, ਮਗਰਲਾ 1.5 ਸਾਲ ਵੀ ਐਂ ਲੰਘਾ ਦੇਣਗੇ।
ਤੇ 1.5 ਸਾਲ ਬਾਅਦ ਫਿਰ ਕੀ ਹੋ?
ਫਿਰ 1.5 ਸਾਲ ਬਾਅਦ ਤਾਂ ਆਮ ਲੋਕ ਜਵਾਬ ਦੇਣਗੇ, ਕਿਉਂਕਿ ਇਸ ਟਾਈਮ ਤਾਂ 94 ਦੀ ਜਿਹੜੀ ਉਹ ਹੰਕਾਰ ਦਿਮਾਗ ਨੂੰ ਚੜ੍ਹਿਆ ਹੋਇਆ ਨਾ ਕਿ ਮੈਂ ਕਿਸੇ ਦੀ ਸੁਣਨੀ ਨਹੀਂ ਆ। ਜਿੱਥੇ ਦਿਲ ਕੀਤਾ ਲਾਠੀ ਚਾਰਜ ਕਰਵਾ ਦਈਏ, ਜਿੱਥੇ ਦਿਲ ਕੀਤਾ ਸਾਡੇ ਜਿਹੜੇ ਟੀਚਰ ਨੇ ਜਿਨ੍ਹਾਂ ਨੇ ਸਮਾਜ ਨੂੰ ਸੇਧ ਦੇਣੀ ਆ ਉਹਨਾਂ ਦੀਆਂ ਚੁੰਨੀਆਂ ਰੋਲ ਦਈਏ। ਪਰ 1.5 ਸਾਲ ਬਾਅਦ ਫਿਰ ਲੋਕ ਪੁੱਛਣਗੇ ਨਾ, ਫਿਰ ਲੋਕ, ਕਿਉਂਕਿ ਉਦੋਂ ਇਹ ਜਿਹੜਾ ਤਾਮਝਾਮ ਸਿਕਿਉਰਿਟੀ ਦਾ ਇਹ ਨਾਲ ਨਹੀਂ ਰਹਿਣਾ, ਉਦੋਂ ਇਲੈਕਸ਼ਨ ਕਮਿਸ਼ਨ ਦਾ ਰਾਜ ਹੋਣਾ, ਉਦੋਂ ਫਿਰ ਆਮ ਲੋਕ ਸਵਾਲ ਪੁੱਛਣਗੇ। ਸੋ ਅੱਜ ਵੀ ਜੇ ਦਿੱਲੀ ਤੋਂ ਸਬਕ ਲੈਣ, ਉਹ ਦਿੱਲੀ ਜਿਹਨੇ 2 ਵਾਰ ਬਹੁਮਤ ਦਿੱਤਾ, 3 ਵਾਰ ਬਹੁਮਤ ਦਿੱਤਾ, ਕਾਂਗਰਸ ਜਿਹਨੇ ਕਿ ਉੱਥੇ ਐਡਾ ਸ਼ੀਲਾ ਦੀਕਸ਼ਿਤ ਦਾ ਨਾਮ ਬੱਚਾ ਬੱਚਾ ਲੈਂਦਾ ਸੀ ਕਿ ਦਿੱਲੀ ਦਾ ਵਿਕਾਸ ਕਰਾਇਆ, ਉਹਨਾਂ ਦਾ ਸੂਪੜਾ ਸਾਫ਼ ਹੋ ਗਿਆ ਉੱਥੋਂ। ਪਰ ਜੇ ਇਹਨਾਂ ਨੇ ਕੁਛ ਨਹੀਂ ਕੀਤਾ ਤਾਂ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਵੀ ਭਜਾਇਆ ਹੈਗਾ। ਸੋ ਪੰਜਾਬ 'ਚੋਂ ਵੀ ਉਹੀ ਕੁਛ ਹੋਏਗਾ ਫਿਰ। ਸੋ ਹਜੇ ਵੀ ਸਮਾਂ ਹੈਗਾ, 1.5 ਸਾਲ ਰਹਿੰਦਾ ਹੈਗਾ, ਆਮ ਲੋਕਾਂ ਦੇ ਵਿੱਚ ਆਉਣ, ਲੋਕਾਂ ਦੀਆਂ ਗੱਲਾਂ ਸੁਣਨ, ਲੋਕਾਂ ਦੀ ਜਿਹੜੀਆਂ ਮੰਗਾਂ ਨੇਗੀਆਂ। ਅਸੀਂ ਵੀ ਪੰਜਾਬ ਦੇ ਵੋਟਰ ਹਾਂ ਯਾਰ, ਅਸੀਂ ਵੋਟਾਂ ਪਾਈਆਂ, ਅਸੀਂ ਪਾਈਆਂ ਹੀ ਨਹੀਂ ਪਵਾਈਆਂ ਵੀ ਨੇ। ਅਸੀਂ ਤਾਂ ਮੈਂ ਕਹਿੰਦਾ ਵੀ ਸਾਡੀ ਤਾਂ ਵੱਧ ਸੁਣਨੀ ਚਾਹੀਦੀ ਸੀ, ਕਿਉਂਕਿ ਆਮ ਬੰਦੇ ਨੇ ਇੱਕ ਨੇ ਵੋਟ ਪਾਈ ਆ, ਅਸੀਂ ਲੋਕਾਂ ਦੀਆਂ ਪਵਾਈਆਂ ਨੇ, ਤੇ ਸਾਡੀ ਫਿਰ ਵੀ ਸੁਣਵਾਈ ਨਹੀਂ ਹੋ ਰਹੀ।
200-300 ਵੋਟ ਤਾਂ ਤੁਸੀਂ ਪਵਾ ਹੀ ਦਿੱਤੀ ਹੋਣੀ ਹੈ ਜਿਸ ਹਿਸਾਬ ਨਾਲ।
ਮੈਂ ਦੱਸ ਰਿਹਾ ਜੀ, ਮੈਂ ਆਪਣੇ ਸਹੁਰੇ ਪਰਿਵਾਰ ਨੂੰ ਵਾਸਤੇ ਪਾਏ ਸੀ ਕਿ ਯਾਰ ਮੈਨੂੰ ਮੇਰੀ ਨੌਕਰੀ ਪੱਕੀ ਹੋ ਜੂ, ਤੁਸੀਂ ਵੋਟਾਂ ਪਾਓ। ਮੈਂ ਆਪਦੇ ਸਾਡੂ ਨੂੰ ਫੋਨ ਕੀਤੇ ਕਿ ਯਾਰ ਤੂੰ ਛੁੱਟੀ ਲੈ ਕੇ ਆ ਆਰਮੀ ਚੋਂ, ਪਰ ਵੋਟ ਪਾ ਕੇ ਜਾਈ। ਸੋ ਨਤੀਜਾ ਤੁਹਾਡੇ ਸਾਹਮਣੇ।
ਫਿਰ ਹੁਣ ਕਹਿੰਦੇ ਨਹੀਂ ਹੋ ਗਈ ਪੱਕੀ ਨੌਕਰੀ, ਟੌਂਟ ਦਾ ਮਾਰਦੇ ਹੁਣ।
ਮੈਂ ਕਹਿੰਦਾ ਜੀ ਮਜ਼ਾਕ ਦਾ ਪਾਤਰ ਬਣ ਗਏ ਅਸੀਂ ਆਮ ਲੋਕਾਂ 'ਚ। ਜਦੋਂ ਅਸੀਂ ਧਰਨੇ ਲਾਉਂਦੇ ਹਾਂ, ਆਮ ਲੋਕਾਂ 'ਚ ਮਜ਼ਾਕ ਦਾ ਪਾਤਰ ਬਣ ਗਏ ਅਸੀਂ, ਠੀਕ ਹੈ ਨਾ। ਲਾਲਜੀਤ ਸਿੰਘ ਭੁੱਲਰ ਦੀ ਵੀਡੀਓ ਮੈਂ ਤੁਹਾਡੇ ਨੰਬਰ ਤੇ ਸੇਵ ਸੈਂਡ ਕਰ ਦਾਂਗਾ। ਸਾਡਾ ਪੱਟੀ ਧਰਨਾ ਲੱਗਿਆ ਹੋਇਆ ਸੀ ਤੇ ਸਾਡੇ ਤੋਂ ਸਮਾਂ ਮੰਗ ਕੇ ਮਾਈਕ ਮੰਗਿਆ ਕਿ ਯਾਰ ਮੈਂ ਬੋਲਣਾ ਚਾਹੁੰਦਾ। ਜਦੋਂ ਇੱਕ ਆਮ ਇਨਸਾਨ ਸੀ, ਇੱਕ MLA, ਇੱਕ ਮੰਤਰੀ ਨਹੀਂ ਸੀਗੇ, ਤੇ ਉਸ ਸਟੇਜ ਤੇ ਖੜ੍ਹ ਕੇ ਸਮਾਂ ਮੰਗ ਕੇ ਐਲਾਨ ਕੀਤਾ ਸੀ ਕਿ ਯਾਰ ਤੁਹਾਡਾ ਸੰਘਰਸ਼ ਜਿੱਥੇ ਵੀ ਹੋ ਮੈਂ ਨਾਲ ਆ ਤੁਹਾਡੇ, ਤੁਹਾਡੀਆਂ ਮੰਗਾਂ ਜਾਇਜ਼ ਨੇ। ਤੇ ਜਦੋਂ ਅੱਜ ਕਿਸੇ ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਪੱਕੇ ਕਰਨ ਦੀ ਗੱਲ ਕਹੀ ਸੀ, ਉਹ ਕਹਿੰਦਾ ਮੈਂ ਕਿਤੇ ਕਹੀ ਨਹੀਂ। ਸੋ
ਵੀਡੀਓ ਭੇਜਿਓ ਮੈਨੂੰ, ਭੁੱਲਿਓ ਨਾ ਵੀਡੀਓ ਵੇ।
ਮਰੇ ਮੁੱਕਰੇ ਦਾ ਕੋਈ ਹੱਲ ਹੀ ਨਹੀਂ ਹੈ। ਮੈਂ ਜ਼ਰੂਰ ਤੁਹਾਨੂੰ ਭੇਜ ਦੇਣਾ, ਵਿੱਚ ਚਲਾ ਦਿਓ ਉਹਨੂੰ।
ਚਲਾਵਾਂਗੇ, ਨਾਲ ਚਲਾਵਾਂਗੇ।
ਬਿਲਕੁਲ ਜੀ, ਜ਼ਰੂਰ ਭੇਜਾਂਗੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਤੁਸੀਂ ਸਾਰੀ ਸੁਣ ਲਈ ਹੋਏਗੀ, ਮੁੱਦਾ ਸਮਝ ਆ ਗਿਆ ਹੋਏਗਾ ਤੁਹਾਨੂੰ ਵੀ ਅਸਲ ਦੇ ਵਿੱਚ ਕੀ ਹੈ, ਵੀ ਕਿਉਂ ਬੰਦ ਹੋਈਆਂ। ਸਵੇਰ ਤੋਂ ਮੈਨੂੰ ਲੱਗਦਾ ਤੁਸੀਂ ਵੀ ਖਬਰਾਂ ਸੁਣ ਰਹੇ ਹੋਵੋਗੇ ਵੀ ਬੰਦ ਕਰ ਦਿੱਤੀ ਗਈ ਆ। ਕਾਹਦੇ ਵਾਸਤੇ ਬੰਦ ਕੀਤਾ ਗਿਆ? ਇੱਕ ਸਵਾਲ ਮੇਰੇ ਦਿਮਾਗ 'ਚ ਹੋਰ ਰਹਿ ਗਿਆ, ਕੀ ਇਹ 3 ਦਿਨ ਵਾਸਤੇ ਹੈ ਜਾਂ ਇਹ ਲੰਬਾ ਸੰਘਰਸ਼ ਹੋ ਸਕਦਾ?
ਦੇਖੋ, ਅੱਜ ਸਵੇਰ ਤੋਂ ਜਿਹੜੇ ਸੰਘਰਸ਼ ਦੇਖਿਆ ਜਦੋਂ ਸਰਕਾਰ ਨੇ, ਤਾਂ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੇ ਮੀਟਿੰਗ ਬੁਲਾਈ ਆ। ਉਹਨਾਂ ਨੇ ਚੰਡੀਗੜ੍ਹ ਮੀਟਿੰਗ ਬੁਲਾਈ ਆ, ਸਾਡੇ ਆਗੂ ਸਾਹਿਬਾਨ ਗਏ ਨੇ ਉੱਥੇ ਗੱਲਬਾਤ ਕਰਨ। ਪਰ ਅਸੀਂ ਉਹਨਾਂ ਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਅਸੀਂ ਮੀਟਿੰਗ ਕਰਨ ਨੂੰ ਹਰ ਵਕਤ ਤਿਆਰ ਹਾਂ, ਪਰ ਉਸ ਮੀਟਿੰਗਾਂ ਨੂੰ ਕੋਈ ਬੂਰ ਤਾਂ ਪਵੇ। 3.5 ਸਾਲ ਦੇ ਵਿੱਚ ਸੈਂਕੜੇ ਮੀਟਿੰਗਾਂ ਹੋ ਗਈਆਂ ਨੇ, ਪਰ ਉਹ ਮੀਟਿੰਗਾਂ ਬੇਸਿੱਟਾ ਰਹਿ ਜਾਂਦੀਆਂ ਨੇ।
ਸੋ ਅਸੀਂ ਇਸ ਵਾਰ ਚਲਦੀ ਹੜਤਾਲ 'ਚ ਗੱਲਬਾਤ ਕਰਨ ਲਈ ਤਿਆਰ ਹੋਏ ਹਾਂ। ਅੱਜ ਸਾਡੇ ਆਗੂ 4 ਵਜੇ ਮੀਟਿੰਗ ਸਟਾਰਟ ਹੋਣੀ ਹੈ ਉੱਥੇ। ਜੇਕਰ ਉੱਥੋਂ ਕੋਈ ਪੋਜ਼ਿਟਿਵ ਸੰਕੇਤ ਆਉਂਦਾ ਤਾਂ ਅਸੀਂ ਸਵੇਰ ਤੋਂ ਹੀ ਹੋ ਸਕਦਾ ਸੇਵਾ ਸ਼ੁਰੂ ਕਰ ਦਈਏ, ਪਰ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੱਲ੍ਹ ਨੂੰ ਚੰਡੀਗੜ੍ਹ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਹੋਵੇਗੀ ਤੇ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦਾ 8000 ਮੁਲਾਜ਼ਮ ਹੋਏਗਾ। ਫਿਰ ਅੱਗੇ ਅਸੀਂ ਉੱਥੋਂ ਐਲਾਨ ਕਰਾਂਗੇ ਕਿ ਅਸੀਂ ਅਣਮਿੱਥੇ ਸਮੇਂ ਲਈ ਇਹ ਸਰਵਿਸ ਬੰਦ ਕਰਕੇ ਹੜਤਾਲ ਕਰਾਂਗੇ।
ਧੰਨਵਾਦ ਜੀ ਬਾਈ ਜੀ ਤੁਹਾਡਾ ਬਹੁਤ ਬਹੁਤ। ਸੋ ਜਿਵੇਂ ਕਿ ਗੱਲਬਾਤ ਕੀਤੀ ਆ, ਮੁੱਦਾ ਕੀ ਆ ਤੁਹਾਨੂੰ ਜ਼ਰੂਰ ਉਹ ਸਮਝ ਆ ਗਿਆ ਹੋਵੇਗਾ। ਇਹ ਕੱਚੇ ਮੁਲਾਜ਼ਮਾਂ ਨੂੰ ਕਿਹਾ ਗਿਆ ਸੀ ਇਹਨਾਂ ਨੂੰ ਪੱਕਾ ਕੀਤਾ ਜਾਏਗਾ, ਪੱਕੇ ਕੀ ਕਰਨਾ, ਇਹਨਾਂ ਨੂੰ ਤਾਂ ਹਜੇ ਤੱਕ ਤਨਖਾਹਾਂ ਵੀ ਨਹੀਂ ਦਿੱਤੀਆਂ ਗਈਆਂ। ਕਿੰਨੇ ਮੁਲਾਜ਼ਮ ਨੇ? 8000 ਮੁਲਾਜ਼ਮ ਜਿਹੜੇ ਨੇ ਪੂਰੇ ਪੰਜਾਬ ਦੇ ਵਿੱਚ। ਇਹ ਫਿਗਰ ਛੋਟੀ ਨਹੀਂ ਆ, ਬੜੀ ਵੱਡੀ ਫਿਗਰ ਆ। 8000 ਲੋਕ ਆਪਣੇ ਘਰ ਦਾ ਖਰਚਾ ਕਿੱਦਾਂ ਚਲਾ ਰਹੇ ਨੇ ਅਤੇ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਸੀ ਵੀ ਇਹ ਸਰਕਾਰ ਆਏਗੀ ਤਾਂ ਅਸੀਂ ਪੱਕੇ ਹੋ ਜਾਵਾਂਗੇ। ਤਾਂ ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਅਪਡੇਟ ਜਿਹੜੀ ਹੈ ਉਹ ਅਸੀਂ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।